ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਕਾਫੀ ਦਿਨ ਹੋ ਗਏ ਆਪਾਂ ਵੀਡੀਓ ਨਹੀਂ ਪਾ ਸਕੇ, ਕੁਛ ਤਾਂ ਆਪਣਾ ਗੁਰਲੀਨ ਢਿੱਲੀ ਸੀਗੀ ਤੇ ਕੁਛ ਆਪਣੇ ਇੱਧਰ ਲੈਂਟਰ ਦਾ ਕੰਮ ਚੱਲਦਾ ਸੀ ਹਨਾ। ਤੇ ਗਰਮੀ ਹੱਦ ਤੋਂ ਵੱਧ ਹੋ ਚੁੱਕੀ ਆ ਤੇ ਭੈਣ ਸਾਫ ਸਫਾਈ ਕਰੀ ਜਾਂਦੀ ਆ। ਸਾਢੇ ਗਿਆਰਾਂ ਬਾਰਾਂ ਵੱਜ ਗਏ ਤੇ ਕੱਟੇ ਦੇਖ ਲਓ ਸਾਡੇ ਕਿੰਨੇ ਆਰਾਮਦਾਰ ਨਾਲ ਬੈਠੇ ਆ। ਹੋਰ ਭੈਣੇ ਕਿਵੇਂ ਆ?
ਮੇਮਣੇ ਵੀ ਨਵਾਏ ਨੇ ਅੱਜ। ਬੁਰਾ ਹਾਲ ਹੈ, ਬੁਰਾ ਹਾਲ, ਜਿਵੇਂ ਜਿਹਨੂੰ ਬੁਰਾ ਹਾਲ ਕਹਿੰਦੇ ਨੇ ਨਾ, ਗਰਮੀ ਨਾਲ ਕੱਪੜੇ ਪੂਰੇ ਭਿੱਜੇ ਪਏ ਨੇ, ਸਾਰਾ ਕੁਝ ਪਾਣੀ ਨਾਲ।
ਹਾਂ ਭੈਣੇ, ਤੈਨੂੰ ਐਂ ਲੱਗਦਾ ਵੀ ਗਰਮੀ ਪਿਛਲੀ ਵਾਰ ਨਾਲੋਂ ਕੁਛ ਹੱਦ ਨਾਲ ਜ਼ਿਆਦਾ ਵੱਧ ਗਈ ਆ ਨਾ?
ਆਹ ਚਾਰ ਪੰਜ ਦਿਨ ਹੋ ਗਏ ਇੰਨੀ ਹੱਦੋਂ ਵੱਧ ਗਰਮੀ ਪੈ ਰਹੀ ਹੈ ਵੀ ਜਿੰਨੀ ਬਸ ਦੱਸ ਨਹੀਂ ਸਕਦੇ, ਇੰਨੀ ਗਰਮੀ ਪੈ ਰਹੀ ਹੈ। ਮੈਸਾਂ ਦਾ ਇੰਨਾ ਤਰਸ ਹੁੰਦਾ, ਜਿਹੜੀ ਬਰੀਕ ਜੀ ਮਸਰੀ ਹੈ ਨਾ, ਉਹ ਇੰਨੀ ਹੋਈ ਪਈ ਹੈ।
ਹੂੰ
ਡੀਜ਼ਲ ਵੀ ਛਿੜਕਦੇ ਆ ਦੂਰ ਕਰਕੇ, ਧੂਈ ਵੀ ਲਾਉਣੇ ਆ। ਜੇ ਹੁਣ ਧੂਈ ਲਾਉਣੀ ਆ, ਇਹ ਆਪਣੇ ਨਾ ਗੁੰਮ ਜਾਏ ਵੀ ਆਸੇ-ਪਾਸੇ ਨਾ ਹਵਾ ਕ੍ਰਾਸ ਨਹੀਂ ਹੁੰਦੀ ਹੈਗੀ।
ਹੂੰ
ਜੇ ਹੁਣ ਹਵਾ ਕ੍ਰਾਸ ਹੋਈ ਜਾਵੇ ਫਿਰ ਉਹ ਚੀਜ਼ ਦੀ ਦਿੱਕਤ ਘੱਟ ਆਉਂਦੀ ਹੈਗੀ। ਜਾਂ ਹੁਣ ਖੁੱਲੇ ਥਾਵਾਂ 'ਚ ਲੋਕ ਮੱਛਰਦਾਨੀ ਵਿਚਾਰਿਆਂ ਨੇ ਲਾਈਆਂ ਹੋਈਆਂ ਵੀ ਧੂਈ ਲਾ ਦਿੰਦੇ ਨੇ, ਉਹ ਵੀ ਕਿਉਂ ਧੂੰਆਂ ਬਾਹਰ ਨਿਕਲ ਜਾਂਦਾ।
ਘੱਟ ਆਂਦੀ ਆ, ਤੂੰ ਹੀ ਬਾਹਰ ਨਿਕਲੀ ਜਾਂਦਾ,
ਹੁਣ ਜੇ ਇੱਥੇ ਧੂੰਆਂ ਲਾ ਕੇ ਮੂਹਰੇ ਪੱਖਾ ਲਾ ਦਿੰਦੇ ਆ, ਫਿਰ ਉਹ ਧੂੰਆਂ ਸਾਰਾ ਇਕੱਠਾ ਹੋ ਜਾਂਦਾ, ਫਿਰ ਇਹਨਾਂ ਨੂੰ ਸਾਹ ਲੈਣ 'ਚ ਦਿੱਕਤ ਆਉਂਦੀ ਹੈ।
ਸਾਹ ਲੈਣ 'ਚ ਦਿੱਕਤ ਆਉਂਦੀ ਆ
ਅੱਜ ਮੈਂ ਮੇਮਣੇ ਵੀ ਸਾਰੇ ਨਵਾਏ ਨੇ, ਆਰਾਮ ਨਾਲ ਖੜ ਗਏ। ਗਰਮੀ ਬਹੁਤ ਜ਼ਿਆਦਾ ਹੱਦੋਂ ਵੱਧ ਚੁੱਕੀ ਹੈ।
ਬਹੁਤ ਜ਼ਿਆਦਾ ਹੈਗੀ।
ਪਤਾ ਨਹੀਂ ਇੰਨੀ, ਮੰਨ ਲਓ ਜਿਵੇਂ ਇੱਕ ਕਹਿੰਦੇ ਨੇ ਵੀ ਅੱਗ ਆ ਇੰਨੀ, ਉਹ ਅੱਗ ਡਿੱਗ ਰਹੀ ਹੈ, ਇੰਨੀ ਗਰਮੀ ਹੋਈ ਪਈ ਹੈ।
ਹੂੰ
ਪਸ਼ੂਆਂ ਲਈ ਬਈ, ਦੁੱਧ ਵਾਲਿਆਂ ਲਈ ਵੀ ਬਹੁਤ ਜ਼ਿਆਦਾ ਔਖਾ ਹੋਇਆ ਪਿਆ।
ਬਹੁਤ ਜ਼ਿਆਦਾ।
ਜਿਹੜਾ ਇੱਕ ਸਾਉਣ ਦਾ ਮਹੀਨਾ ਹੁੰਦਾ ਨਾ, ਇਹੀ ਜ਼ਿਆਦਾ ਔਖਾ ਹੈਗਾ, ਕਿਉਂ ਇਹ 'ਚ ਮੱਛਰ ਵੀ ਵੱਧ ਜਾਂਦਾ ਤੇ ਹੁਣ ਜੇ ਮਾੜਾ ਮੋਟਾ ਮੀਂਹ ਪੈਂਦਾ ਉਦੋਂ ਜ਼ਿਆਦਾ ਗਰਮੀ ਹੋ ਜਾਂਦੀ ਹੈ।
ਹੂੰ ਇਹ ਵੀ ਭੈਣੇ ਵੀ ਪਸ਼ੂਆਂ ਨੂੰ ਗਰਮੀ ਤੋਂ ਬਚਾ ਕੇ ਰੱਖਣਾ ਚਾਹੀਦਾ, ਵੀ ਇਹ 'ਚ ਨਹੀਂ ਭਾਰ ਪੈਣ ਦੀ ਦਿੱਕਤ ਵੀ ਆ ਸਕਦੀ ਹੈ ਨਾ।
ਪਾਰ ਆ ਗਈ ਸੀਗੀ, ਮੈਂ ਦਿਖਾਉਣੀ ਆ ਸਰ।
ਹੂੰ
ਆ ਹੁਣ ਇਧਰੋਂ ਸਾਫ ਸਫਾਈ ਕਰਕੇ ਹਟੀ ਆਂ। ਵਿੱਚ ਇੱਕ ਚੀਜ਼ ਕਹਿਣੀ ਚਾਹੀਦੀ, ਜਿਹੜੇ ਕਿ ਫੇਸਬੁੱਕੀ ਵਿਦਵਾਨ ਨੇ, ਸਾਨੂੰ ਇੰਸਟਾ ਤੇ ਕੋਈ ਨਹੀਂ ਬੋਲਦਾ ਤੇ ਜਿਵੇਂ YouTube ਤੇ ਕੋਈ ਕੋਈ ਨਹੀਂ ਬੋਲਦਾ।
ਹੂੰ ਨਾ YouTube ਤੇ ਕੋਈ ਬੋਲਦਾ।
ਫੇਸਬੁੱਕੀ ਵਿਦਵਾਨ ਮੈਂ ਕਹਿੰਦੀ ਵੀ ਉਹ ਪਤਾ ਨਹੀਂ ਤਾਂ ਉਹਨਾਂ ਦੀ ਸੋਚ ਹੀ ਇੰਨੀ ਕੁ ਘਟੀਆ ਹਨਾ, ਜਾਂ ਜਿਵੇਂ ਕਹਿੰਦੇ ਹੁੰਦੇ ਨੇ ਵੀ ਦਿਮਾਗੀ ਉਹ ਮੈਂਟਲ ਨੇ, ਕੁਝ ਵੀ ਕਹਿ ਸਕਦੇ।
ਹੂੰ
ਗੁੱਸਾ ਆਉਂਦਾ ਅਗਲਾ ਕਹਿੰਦਾ ਜਵਾਬ ਨਾ ਦਿਓ, ਜਵਾਬ ਦੇਣਾ ਪੈਂਦਾ।
ਹੂੰ
ਇੱਕ ਪਤਾ ਕੀ ਕਹਿੰਦਾ, ਜਦੋਂ ਆਪਾਂ ਉਹ ਨਿੱਕੀ ਭੈਣ ਦੇ ਗਏ ਸੀ ਨਾ, ਉਹਨਾਂ ਨੇ ਬੁਟੀਕ ਦੀ ਮੰਨ ਲਓ ਓਪਨਿੰਗ ਕੀਤੀ ਸੀ ਨਾ ਵੀਰੇ, ਅਸੀਂ ਸੋਨੂੰ ਕੀ ਪਤਾ ਸੀ ਕਿਵੇਂ ਟਾਈਮ ਕੱਢ ਕੇ ਜਾ ਰਹੇ ਹਾਂ।
ਹੂੰ
ਇੱਕ ਵੀਰ ਤਾਂ ਮੈਂ ਕਹਿੰਦੀ ਵੀ ਸ਼ਰਮ ਨਹੀਂ ਆਉਂਦੀ ਇਹ ਲੋਕਾਂ ਨੂੰ ਗੱਲਾਂ ਕਰਦਿਆਂ ਨੂੰ ਹਨਾ, ਸਿਰ ਤੇ ਦਸਤਾਰ ਬੰਨੀ ਹੁੰਦੀ ਹੈ, ਐਨੇ ਨੇ ਸੋਹਣੇ ਦਾੜੇ ਸਜਾਏ ਹੁੰਦੇ ਨੇ, ਵੀ ਤੁਸੀਂ ਗੱਲਾਂ ਕਿਹੋ ਜਿਹੀਆਂ ਕਰਦੇ ਹੋ।
ਹੂੰ
ਆਪਦੀਆਂ ਧੀਆਂ ਭੈਣਾਂ ਨੂੰ ਵੀ ਤੁਸੀਂ ਇਹੋ ਜਿਹੀ ਇੱਜ਼ਤ ਹੀ ਦਿੰਦੇ ਹੋਵੋਗੇ ਫਿਰ ਜਿਹੋ ਜਿਹਾ ਵੀਡੀਓ 'ਚ ਕਮੈਂਟ ਕਰ ਦਿੰਦੇ ਹੋ ਹਨਾ।
ਹੂੰ
ਪਤਾ ਕੀ ਕਹਿੰਦੇ ਵੀ ਹੁਣ ਤਾਂ ਮੰਨ ਕੇ ਚੱਲੋ ਇਹ ਕਦੇ ਘਰੇ ਦਿਸੀ ਨਹੀਂ ਹੈਗੇ, ਵੀ ਬਾਹਰ ਹੀ ਤੁਰੇ ਫਿਰਦੇ ਨੇ। ਬਾਈ ਮੇਰੇ ਮੈਨੂੰ ਸਭ ਤੋਂ ਪਹਿਲਾਂ ਮੇਰੇ ਪਸ਼ੂ ਨੇ, ਕਿਉਂਕਿ ਇਹਨਾਂ ਤੋਂ ਮੈਂ ਬਹੁਤ ਕੁਝ ਬਣਾਇਆ।
ਹੂੰ
ਜੇ ਮੈਂ ਇਹਨਾਂ ਦੀ ਸਾਂਭ ਸੰਭਾਲ ਦਸ ਦਿਨ ਵੀ ਛੱਡ ਗਈ ਨਾ, ਇਹ ਮੰਨ ਕੇ ਚੱਲੋ ਕਿੱਲਿਆਂ ਤੋਂ ਸੰਗਲ ਲੈਣ ਲਾਉਣ ਜੋਗੇ ਹੋ ਜਾਣਗੇ।
ਹੂੰ
ਜੇ ਆਪਾਂ ਚਲੋ ਮੰਨ ਲਓ ਇੱਕ ਕਹਿੰਦਾ ਵੀ ਲੱਗਦਾ ਵੀ ਇਹਨਾਂ ਨੇ ਤਾਂ ਕੋਈ ਨੌਕਰ ਰੱਖ ਲਓ, ਨੌਕਰ ਸਿਰ ਤੇ ਕਦੇ ਵੀ ਕਾਰੋਬਾਰ ਨਹੀਂ ਚੱਲਦੇ ਹੁੰਦੇ, ਠੀਕ ਹੈ।
ਹੂੰ
ਇਹ ਗੱਲ ਨੂੰ ਮਾੜਾ ਜਿਹਾ ਸੋਚ ਸਮ ਮੈਨੂੰ ਮੈਂ ਅੱਜ ਕਹਿੰਦੀ ਆ, ਮੈਨੂੰ ਕੋਈ ਤੁਹਾਡਾ ਉਹ ਨਹੀਂ ਹੈਗਾ ਵੀਰੇ, ਗੁੱਸਾ ਆਉਂਦਾ ਵੀ ਤੁਹਾਡੀਆਂ ਆਪਦੀਆਂ ਏਸੀ 'ਚ ਬੈਠੀਆਂ ਹੋਣਗੀਆਂ ਜਿਹੜੇ ਲੋਕ ਇਹੋ ਜਿਹੇ ਕਮੈਂਟ ਕਰਦੇ ਨੇ, ਠੀਕ ਹੈ।
ਹੂੰ
ਨੌਕਰਾਂ ਸਿਰ ਤੇ ਕਦੇ ਪਲਦੀਆਂ ਨਹੀਂ ਹੈਗੀਆਂ, ਪਸ਼ੂ ਨਹੀਂ ਪਾਲ ਸਕਦੇ। ਹੁਣ ਜਿਵੇਂ ਵੀਰੇ ਅਸੀਂ ਵੀਡੀਓ ਪਾਉਣੇ ਹੁੰਦੇ ਆ, ਜਿਹੜਾ ਕੋਈ ਗਰੀਬ ਬੰਦਾ ਵਿਚਾਰਾ ਹਨਾ, ਚਲੋ ਜੇ ਆਪਾਂ ਨੂੰ ਚਾਰ ਭੈਣ ਭਾਈ ਜਾਣਦੇ ਨੇ, ਉਹ ਸਾਨੂੰ ਜਿਵੇਂ ਭੈਣ ਨੇ ਕਿਹਾ ਸੀਗਾ ਤਾਂ ਵੀ ਆਪਾਂ ਵੀਡੀਓ ਪਾ ਕੇ ਆਏ ਸੀਗੇ ਤੇ ਇੱਕ ਇੱਧਰ ਉਰੇ ਨਾਲ ਵੀਡੀਓ ਪਾਈ ਸੀਗੀ ਵੀਰੇ, ਸਾਨੂੰ ਤਾਂ ਅਗਲਾ ਇਹ ਵੀ ਨਹੀਂ ਚੀਜ਼ ਮੁੜ ਕੇ ਕਹਿੰਦਾ ਵੀ ਧੰਨਵਾਦ ਤੁਸੀਂ ਸਾਡੀ ਵੀਡੀਓ ਪਾਤੀ।
ਹੂੰ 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 ਹੂੰ
ਤੇ ਇਹ ਚੀਜ਼ ਹੁੰਦੀ ਆ ਬਾਈ, ਅਸੀਂ ਅਗਲੇ ਦੇ ਜਿਵੇਂ ਕਹਿੰਦੇ ਹੁੰਦੇ ਨੇ ਵੀ ਜ਼ਮੀਰ ਮਰੀ ਵਾਲੇ ਨਹੀਂ ਹੈਗੇ ਅਸੀਂ, ਜ਼ਮੀਰ ਅੰਦਰੋਂ ਸਾਨੂੰ ਤਰਸ ਆ ਜਾਂਦਾ ਅਗਲੇ ਦਾ, ਜਦੋਂ ਸਾਨੂੰ ਕਹਿੰਦੇ ਭੈਣੇ ਵੀ ਵੀਹ ਵੀਹ ਹਜ਼ਾਰ ਰੁਪਈਆ ਸਾਥੋਂ ਵਾਲਾ ਮੰਗ ਲੈਂਦਾ ਵੀਡੀਓ ਪਾਉਣ ਦਾ, ਅਸੀਂ ਫ੍ਰੀ ਚ ਵੀਡੀਓ ਪਾ ਕੇ ਉਹਨੇ ਇੱਕ ਬੋਲਦਾ ਕਹਿੰਦਾ ਵੀ ਮੰਨ ਕੇ ਚੱਲੋ ਪਤਾ ਨਹੀਂ ਮਿਲੀਅਨ ਚੱਲ ਗਈ ਵੀਡੀਓ, ਜੇ ਕਹਿੰਦੇ ਸੌ ਰੁਪਈਆ ਵੀ ਇਹ ਤਿੰਨ ਕਰੋੜ ਇਕੱਠਾ ਹੋ ਗਿਆ।
ਹੂੰ ਹੂੰ
ਭਲੇ ਉਹ ਮਾਨਸੋ, ਐਂ ਦੇਖੋ ਪਹਿਲਾਂ ਸਾਡਾ ਅਕਾਊਂਟ ਨੰਬਰ ਹੈ ਉਹ ਤੇ ਸਾਡਾ ਫੋਨ ਨੰਬਰ ਹੈ ਉਹ, ਸਾਡੇ ਖਾਤੇ ਚੈੱਕ ਕਰ ਲਓ ਵੀ ਸਾਡੇ।
ਹੂੰ ਹੂੰ
ਤੂੰ ਐਂ ਕਰੀ, ਤੂੰ ਕਰੋੜ ਤਾਂ ਤੂੰ ਲੈ ਜੀ, ਉਹ ਕਮੈਂਟ ਮੈਂ ਇੱਥੇ ਪਾਉਂਗੀ। ਜੇ ਹੁਣ ਮੰਨ ਕੇ ਚੱਲੋ ਇਹ ਚੀਜ਼ ਸਰਕਾਰ ਨੂੰ ਵੀ ਚਾਹੀਦੀ ਵੀ ਗਲਤ ਜਿਹੜੇ ਤੇ ਆਈਡੀਆਂ ਬਣਾਉਂਦੇ ਨੇ ਲੋਕ, ਉਹ ਸਮਝ ਤੋਂ ਹੱਦੋਂ ਬਾਹਰ ਹੈ ਉਹ ਗੱਲ।
ਹੂੰ
ਦਸ ਦਸ ਕਮੈਂਟ ਪਰਸਨਲੀ ਇਨਬਾਕਸ 'ਚ ਆ ਕੇ ਵੀ ਕਰਨਗੇ ਵੀ ਜੇ ਤੁਹਾਨੂੰ ਕਿਸੇ ਤੋਂ ਇੰਨੀ ਦਿੱਕਤ ਹੈ, ਠੀਕ ਹੈ, ਸਾਹਮਣੇ ਮੱਥੇ ਮਿਲੋ ਅਗਲੇ ਨੂੰ ਆ ਕੇ।
ਹੂੰ
ਤੁਸੀਂ ਕਮੈਂਟਾਂ 'ਚੋਂ ਕੀ ਕੱਢੋਗੇ? ਫੇਸਬੁੱਕ ਤੇ ਤਾਂ ਭਕਾਈ ਮਾਰ ਦਿਓ ਬੈਠ ਕੇ ਤੁਸੀਂ। ਆਹ ਮਿਹਨਤ ਦੇਖੋ, ਮੈਂ ਕਹਿੰਦਾ ਵੀ ਪੰਜ ਦਿਨ ਹੀ ਇੱਥੇ ਆ ਕੇ ਖੜ ਜਾਓ। ਆਹ ਕੱਪੜਿਆਂ ਦੀ ਹਾਲਤ ਦਿਖਾ ਸਕਦਾ, ਸਾਰੇ ਪਾਣੀ ਨਾਲ ਪਸੀਨੇ ਨਾਲ ਭਿੱਜੇ ਹੋਏ ਨੇ।
ਹੂੰ
ਰੋਟੀ ਪਾਣੀ ਦੀ ਸਾਨੂੰ ਕੋਈ ਪਰਵਾਹ ਨਹੀਂ ਹੈਗੀ। ਕਈ ਵਾਰੀ ਤਾਂ ਇਹੋ ਜਿਹਾ ਦਿਨ ਹੁੰਦਾ ਰੋਟੀ ਖਾਧੀ ਵੀ ਨਹੀਂ ਜਾਂਦੀ।
ਹੂੰ ਹੂੰ
ਕਿਉਂ ਬਈ ਮੇਰੇ ਲਈ ਇਹ ਵੱਧ ਜ਼ਰੂਰੀ ਨੇ।
ਬਣੇ ਲੋਕਾਂ ਨੂੰ ਕੀ ਪਤਾ ਹਨਾ, ਉਹ ਤਾਂ ਉਹਨਾਂ ਨੂੰ ਇਹ ਲੱਗਦਾ ਵੀ ਝੂਠ ਬੋਲਦਾ ਜਾਂ ਕਿਵੇਂ ਵੀ ਹਨਾ।
ਮੈਂ ਕਹਿਣੀ ਵੀ ਮੈਂ ਅੱਜ ਕਹਿਣੀ ਵੀ ਜਿਹਨੇ ਮੈਂ ਕਮੈਂਟ ਲਾਉਂਗੀ, ਉਹ ਮੈਂ ਸਕਰੀਨਸ਼ਾਟ ਲੈਤੇ ਹੋਏ ਨੇ, ਕਮੈਂਟ ਲਾਵਾਂਗੇ। ਤੇ ਜਿਹਨੇ ਕਿਹਾ ਸੀ ਕਰੋੜ, ਬਾਈ ਜਿੰਨਾ ਜਿਨ੍ਹਾਂ ਦੀ ਵੀਡੀਓ ਪਾਈ ਉਹਨਾਂ ਨੂੰ ਪਰਸਨਲੀ ਜਾ ਕੇ ਪੁੱਛ ਲਿਓ ਵੀ ਉਹ ਅਕਾਊਂਟ ਨੰਬਰ ਕਿਹਦੇ ਨੇ, ਨੰਬਰ ਕਿਹਦੇ ਨੇ।
ਹੂੰ
ਉਹ ਫੇਰ ਹੁੰਦਾ ਵੀ ਬਾਈ ਅਕਾਊਂਟ ਨੰਬਰ ਸਾਡੇ ਨੇ, ਅਸੀਂ ਕਹਿ ਰਹੇ ਵੀ ਸਾਡੇ ਖਾਤਿਆਂ 'ਚ ਪੈਸੇ ਪਾਓ, ਅਸੀਂ ਮਦਦ ਕਰਕੇ ਆਵਾਂਗੇ।
ਮਦਦ ਕਰ ਕੇ ਆਵਾਂਗੇ।
ਅਸੀਂ ਤਾਂ ਕਿਸੇ ਨੂੰ ਕਿਹਾ ਨਹੀਂ ਹੈਗਾ ਬਈ ਸਿੱਧੇ ਅਗਲੇ ਦੇ ਅਕਾਊਂਟ ਨੰਬਰ ਪਾਏ ਨੇ, ਸਿੱਧੇ ਵਾਲੇ ਦੇ ਨੰਬਰ ਪਾਏ ਹੋਏ ਨੇ, ਸਾਨੂੰ ਉਹਦੇ ਵਿੱਚ ਕੀ ਪ੍ਰੋਫਿਟ ਹੈ?
ਹੂੰ ਪ੍ਰੋਫਟ ਆ।
ਠੀਕ ਹੈ, ਇਹ ਮਾੜਾ ਮੋਟਾ ਨਾ ਸ਼ਰਮ ਕਰਿਆ ਕਰੋ ਬੋਲਣ ਲੱਗੇ।
ਉਹ ਤਾਂ ਭੈਣੇ ਊਂ ਚੱਲ ਵੀ ਹਨਾ, ਕੰਮ ਧੰਦੇ ਤਾਂ ਚਲੋ ਕਰਨ ਜਾਣਾ ਹੀ ਪੈਂਦਾ, ਜ਼ਰੂਰੀ ਤਾਂ ਨਹੀਂ।
ਜਾਣ ਸਾਡੇ ਰਿਸ਼ਤੇਦਾਰੀਆਂ ਨਹੀਂ ਹੈਗੀਆਂ ਕਿ ਸਾਡੇ ਕੰਮਕਾਰ ਨਹੀਂ ਹੈਗੇ ਕਿ ਅਸੀਂ ਬਾਹਰ ਅੰਦਰ ਨਹੀਂ ਜਾਣਾ, ਕਿ ਵੀ ਅਸੀਂ ਇੱਥੇ ਹੀ ਬੈਠੇ ਰਹੀਏ ਸਾਰਾ ਦਿਨ, ਹਨਾ।
ਹੂੰ ਐ ਤਾਂ ਹੁਣ ਜਾਣਾ ਪੈਂਦਾ ਹੀ ਆ ਹੁਣ।
ਅਸੀਂ ਬਈ ਜਦੋਂ ਸਾਨੂੰ ਕੋਈ ਬੁਲਾਉਂਦਾ ਅਸੀਂ ਜਾਂਦੇ ਵੀ ਹਾਂ। ਅਸੀਂ ਵੀਡੀਓ ਵੀ ਹੁਣ ਚਾਰ ਤਰੀਕ ਨੂੰ ਸਾਨੂੰ ਬਠਿੰਡੇ ਇੱਥੇ ਬੁਲਾਇਆ ਮੌੜ ਮੰਡੀ, ਅਸੀਂ ਜਾਵਾਂਗੇ ਨਹੀਂ?
ਹੂੰ
ਮੈਂ ਆਪਦਾ ਕੰਮ ਨਿਬੇੜਦੀ ਹਾਂ, ਅਸੀਂ ਤਿੰਨ ਵਜੇ ਉੱਠਦੇ ਹਾਂ, ਮੈਂ ਅੱਠ ਵਜੇ ਨੂੰ ਆਪਦੇ ਪਸ਼ੂਆਂ ਦਾ ਕੰਮ ਨਿਬੇੜ ਕੇ ਫ੍ਰੀ ਹੋ ਕੇ ਫਿਰ ਅਸੀਂ ਟਾਈਮ ਕੱਢਦੇ ਹਾਂ।
ਹੂੰ ਬਾਕੀ ਭੈਣੇ ਕੋਈ ਵੀ ਕਹਿੰਦਾ ਮਾਣ ਨਾ ਕਹਿੰਦਾ, ਚਲੋ ਜਾਣਾ ਵੀ ਪੈਂਦਾ ਜੇ ਆਪਾਂ ਨਹੀਂ ਜਾਂਦੇ ਆ।
ਜਾਣਾ ਨਹੀਂ ਪੈਂਦਾ ਹੁਣ ਜੇ ਹੁਣ ਸਾਨੂੰ ਬੁਲਾਉਂਦਾ ਕੋਈ ਪਿਆਰ ਕਰਦਾ। ਕੱਲ ਅਸੀਂ ਤੀਆਂ ਦੇ ਪ੍ਰੋਗਰਾਮ ਤੇ ਸਾਡੇ ਪਿੰਡ ਹੀ ਗਏ ਸੀ, ਉਦੋਂ ਬਾਅਦ ਸਾਡੇ ਸਰਪੰਚ ਸਾਹਿਬ ਵੀ ਆਏ, ਉਹਨਾਂ ਨੇ ਬਹੁਤ ਸਾਨੂੰ ਮਾਣ ਦਿੱਤਾ ਹਨਾ।
ਹੂੰ ਹੂੰ
ਵੀ ਇਹ ਥੋੜੀ ਹੁੰਦਾ ਵੀ ਅਸੀਂ ਵੀ ਜਾਣਾ ਹੀ ਨਹੀਂ ਹੈਗਾ ਕਿਤੇ, ਸਾਡੇ ਕੋਈ ਰਿਸ਼ਤੇਦਾਰੀਆਂ ਨਹੀਂ ਹੈਗੀਆਂ। ਹੁਣ ਕੱਲ ਸਾਡੇ ਪਿੰਡ ਲੈਂਟਰ ਸੀ, ਸਾਤੋਂ ਘੱਟੋ ਘੱਟ ਦਸ ਦਿਨ ਹੋ ਗਏ ਵੀਡੀਓ ਪਈ ਨਹੀਂ, ਮੇਰੀ ਬੇਟੀ ਬਿਮਾਰ ਹੋ ਗਈ, ਚਾਰ ਦਿਨ ਅਸੀਂ ਉਹ ਹਸਪੀਟਲ 'ਚ ਰੱਖੀ ਹੈ।
ਹੂੰ ਹੂੰ
ਵੀ ਵੀ ਸਾਡੀਆਂ ਵੀ ਘਰ ਦੇ ਕੰਮ ਨੇ, ਸਾਡੇ ਵੀ, ਅਸੀਂ ਬਾਹਰਲੇ ਵੀ ਕਰਨੇ ਨੇ।
ਇਹ ਭੈਣੇ ਇਹ ਗੱਲ ਹੁੰਦੀ ਹੈ ਹਨਾ ਵੀ ਚਲ ਜੇ ਆਪਾਂ ਨਹੀਂ ਵੀ ਜਾਂਦੇ ਫੇਰ ਪਤਾ ਲੋਕ ਕੀ ਕਹਿਣਗੇ ਵੀ ਇਹ ਤਾਂ ਉੱਪਰਲੀ ਹਵਾ 'ਚ ਹੋ ਗਏ, ਵੀ ਹੁਣ ਇਹ ਮਿਲਣੋਂ ਹਟ ਗਏ, ਐ ਹੋ ਗਏ।
ਬਾਈ ਇੰਨੇ ਜੋਗੇ ਅਸੀਂ ਹੈ ਨਹੀਂ, ਪਰ ਜਿਹੜਾ ਜਿਵੇਂ ਵਿੱਚ ਕਹਿੰਦੇ ਨੇ ਬਈ ਤੁਸੀਂ ਸੁਣਾਉਣੇ ਹੋ, ਬਈ ਸਾਨੂੰ ਦੁੱਖ ਲੱਗਦਾ ਜਦੋਂ ਸਾਨੂੰ ਜਿਹੜੀਆਂ ਚੀਜ਼ਾਂ ਅਸੀਂ ਫੀਲ ਕਰੀਆਂ, ਅਸੀਂ ਸਬਰ ਦੇ ਘੁੱਟ ਭਰੇ ਹੋਏ ਸੀਗੇ।
ਹੂੰ ਹਾਂ,
ਜਦੋਂ ਸਾਨੂੰ ਅੱਜ ਪ੍ਰਮਾਤਮਾ ਨੇ ਬਾਂਹ ਫੜੀ ਹੈ, ਅਸੀਂ ਕਿਉਂ ਨਾ ਦੱਸੀਏ?
ਕਿਉਂ ਨਾ ਦੱਸੀਏ।
ਪਤਾ ਲੱਗੇ ਫਿਰ ਅਗਲੇ ਨੂੰ ਬਈ ਇਕੱਲੇ ਸਾਡੇ ਨਾਲ ਨਹੀਂ ਹੋਈ, ਬਹੁਤ ਨਾ ਹੁੰਦੀਆਂ ਨੇ, ਤਕਰੀਬਨ ਸਾਰਿਆਂ ਨਹੀਂ ਹੁੰਦੀਆਂ ਨੇ।
ਹੂੰ
ਪਰ ਜਿਹੜੇ ਬੋਲਦੇ ਨੇ ਉਹਨਾਂ ਨੇ ਨਾ ਤਾਂ ਕੋਈ ਦੁੱਖ ਦੇਖਿਆ ਹੋਊਗਾ, ਨਾ ਹੀ ਉਹਨਾਂ ਨੇ ਗੱਲਾਂ ਹੋਈਆਂ ਹੋਣਗੀਆਂ, ਉਹਨਾਂ ਨੇ ਇਹ ਫੇਸ ਕੀਤੀਆਂ ਨਹੀਂ ਹੋਣੀਆਂ, ਅਸੀਂ ਕੀਤੀਆਂ ਹੋਈਆਂ ਨੇ।
ਹੂੰ
ਸਾਨੂੰ ਅੱਜ ਪ੍ਰਮਾਤਮਾ ਨੇ ਕਿਹਾ ਵੀ ਤੁਸੀਂ ਸੁਣਾਓ। ਸ਼ੁਕਰਾਨਾ ਤਾਂ ਅਸੀਂ ਸੁਬਾਹ ਸ਼ਾਮ ਵਾਹਿਗੁਰੂ ਦਾ ਕਰਦੇ ਹਾਂ, ਸਾਨੂੰ ਵਾਹਿਗੁਰੂ ਨੇ ਦਿੱਤਾ ਹੈ।
ਹੂੰ
ਅਸੀਂ ਇਕੱਲੇ ਕੀ ਕਰ ਲੈਂਦੇ? ਜੇ ਪ੍ਰਮਾਤਮਾ ਦੇ ਸਿਰ ਤੇ ਹੱਥ ਹੁੰਦਾ ਫੇਰ ਹੀ ਬਣਾ ਸਕਦੇ ਆਪਾਂ। ਪਰ ਮੈਂ ਇੰਨਾ ਕੁ ਕਹਿਣੀ ਵੀ ਜਿੰਨੀ ਮਿਹਨਤ ਮੈਂ ਮਾਣ ਨਹੀਂ ਕਰਦੀ ਜਿੰਨਾ ਮੈਂ ਕਰਦੀ ਹੈਗੀ ਨਾ, ਪੈਰ ਗੂਠੇ ਮੇਰੇ ਵੱਡੇ ਪਏ ਨੇ ਇਹਨਾਂ ਨਾਲ, ਪੌੜਿਆਂ ਨਾਲ। ਰਾਤ ਨੂੰ ਢਾਈ ਢਾਈ ਵਜੇ ਪਰਸੋਂ ਸਾਡੀ ਲਾਈਟ ਖਰਾਬ ਹੋ ਗਈ, ਕਿਉਂ?
ਹੂੰ
ਲੋਡ ਕਰਕੇ, ਗਰਮੀ ਕਰਕੇ ਤਾਰਾਂ ਸਪਾਰਕ ਮਾਰ ਜਾਂਦੀਆਂ, ਤਾਰਾਂ ਮੱਚ ਗਈਆਂ।
ਮੱਛੀਆਂ।
ਉਦੋਂ ਬਾਅਦ ਮੈਂ ਕਮਲ ਵਰਗਿਆਂ ਨੂੰ ਉਠਾਇਆ ਇੱਕ ਵਜੇ, ਇਹਨਾਂ ਬਾਰਾਂ ਵਜੇ, ਬਾਰਾਂ ਵਜੇ ਫਿਰ ਪਿੰਦਰ ਹੋਰੇ ਖੇਤੋਂ ਸਰਦਾਰ ਜੀ ਹੋਰੇ ਇੱਕ ਵਜੇ ਆਏ ਨੇ, ਚਾਚਾ ਜੀ ਨਾਲ ਆਏ ਨੇ। ਸਾਨੂੰ ਲਾਈਟ ਠੀਕ ਕਰਦਿਆਂ ਨੂੰ ਤਿੰਨ ਵੱਜ ਗਏ, ਤਿੰਨ ਵੱਜ ਗਏ।
ਹੂੰ
ਮੈਸਾਂ ਦਾ ਬੁਰਾ ਹਾਲ, ਮੈਂ ਕਿਹਾ ਵੀ ਮੱਝਾਂ ਮਰ ਜਾਣਗੀਆਂ, ਗਰਮੀ ਵਾਲੀ, ਕਿਸੇ ਪਾਸੇ ਦੀ ਹਵਾ ਕ੍ਰਾਸ ਨਹੀਂ ਹੁੰਦੀ।
ਕ੍ਰੋਸ ਨਹੀਂ ਹੁੰਦੀ।
ਫਿਰ ਉਦੋਂ ਬਾਅਦ ਜੋ ਤਿੰਨ ਵੱਜ ਗਏ, ਫਿਰ ਮੈਂ ਮੋਟਰ ਛੱਡੀ, ਜਦੋਂ ਠੀਕ ਲਾਈਟ ਕਰਤੀ ਇਹਨਾਂ ਨੇ, ਤਾਰ ਆ ਦੇਖ ਲੈ ਨਵੀਂ ਪਾਤੀ। ਆਲਾ ਕਹਿ ਦਿੰਦਾ ਨਾ ਬਾਈ ਤੁਸੀਂ ਤਾਂ ਉਦੋਂ ਇਹ ਜਿਹੜੇ ਫੇਸਬੁੱਕੀ ਵਿਦਵਾਨ ਬੋਲਦੇ ਨੇ ਏਸੀ ਛੱਡੇ ਪਏ ਹੁੰਨੇ ਹੋ, ਡੋਲੂ ਚੱਕ ਕੇ ਜਾਣਾ ਤੁਸੀਂ ਡੈਰੀਆਂ ਤੇ।
ਹੂੰ ਹੂੰ
ਮੈਨੂੰ ਕੋਈ ਗੱਲ ਨਹੀਂ ਹੈਗੀ, ਦਿੱਕਤ ਨਹੀਂ, ਚਾਹੇ ਹੋਰ ਬੋਲ ਪੋ, ਪਰ ਦੁੱਖ ਲੱਗਦਾ ਜਦੋਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋਗੇ।
ਹੂੰ ਤੇ ਚਲੋ ਭੈਣੇ ਹਨਾ,
ਸਾਨੂੰ ਪੁੱਛ ਕੇ ਦੇਖੋ, ਵਿੱਚ ਕਹਿ ਦੇਣਗੇ ਵੀ ਹਾਂ ਵੀ ਸੱਤ ਵਾਲੇ ਦਿਨ ਲੈਂਟਰ ਜਿੱਦੇ ਵੀਡੀਓ ਪਾਈ ਸੀ, ਪਿੰਦਰ ਦਾ ਉਹਦੇ ਬੀਪੀ ਜ਼ਿਆਦੇ ਮੰਨ ਲਓ ਵੀ ਉਹ ਹੋ ਗਿਆ ਸੀ, ਬੁਖਾਰ ਬਹੁਤ ਜ਼ਿਆਦੇ ਹੋਇਆ ਵੀ ਤਿੰਨ ਚਾਰ ਦਿਨ ਤੋਂ ਤਬੀਅਤ ਨਹੀਂ ਸਹੀ ਸੀਗੀ, ਹਨਾ।
ਹੂੰ ਹੂੰ
ਤੁਹਾਨੂੰ ਕੀ ਬੰਦਾ ਪਤਾ ਹੈ ਵੀ ਕੀ ਕੀ ਬੰਦਾ ਚੀਜ਼ਾਂ ਫੀਲ ਕਰ ਰਿਹਾ, ਕੀ ਕੀ ਮੰਨ ਲਓ ਹੰਢਾ ਰਿਹਾ ਹੈ।
ਮੈਂ ਇਹੋ ਜਿਹੇ ਕੰਮ 'ਚ ਭੱਜ ਦੌੜੀ ਬਾਹਲੀ ਹੋ ਜਾਂਦੀ ਆ।
ਤੁਸੀਂ ਦਸ ਮਿੰਟਾਂ ਦੀ ਵੀਡੀਓ ਨੂੰ ਦੇਖ ਕੇ ਬੰਦੇ ਨੂੰ ਜੱਜ ਕਰ ਦਿੰਦੇ ਹੋ ਤੁਸੀਂ, ਹਨਾ।
ਹੂੰ
ਦਸ ਮਿੰਟਾਂ ਦੀ ਵੀਡੀਓ ਦੇਖ ਕੇ ਵੀ ਇੰਨਾ ਕੁ ਥੋੜਾ ਜਿਹਾ ਨਾ ਮਾੜਾ ਸੋਚ ਸਮਝ ਕੇ ਸ਼ਰਮ ਕਰਿਆ ਕਰੋ ਬੋਲਣ ਲੱਗੇ।
ਹੂੰ
ਬੁਲਾ ਲਓ, ਪੁੱਛ ਲਿਓ, ਜਦੋਂ ਸਾਹਮਣੇ ਆ ਕੇ ਬੁਲਾ ਲਿਓ, ਕਿੰਨਾ ਮਰਜ਼ੀ ਬੁਲਾ ਲਿਓ ਵੀ ਕੀ ਚੀਜ਼ਾਂ ਹੁੰਦੀਆਂ ਨੇ, ਦੱਸ ਦੋ ਮਾੜਾ ਜਿਹਾ।
ਹੂੰ
ਜਦੋਂ ਮਰਜ਼ੀ ਬੁਲਾ ਲਓ, ਇਹ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ।
ਬਈ ਐ ਹੁੰਦਾ ਨਾ ਵੀ ਚਲੋ ਉਹਦਨੇ ਭੱਜ ਦੌੜ ਹੋ ਜਾਂਦੀ ਆ, ਬੰਦਾ ਉਲਝਿਆ ਹੁੰਦਾ।
ਹੋ ਜਾਂਦੀ ਹੈ, ਕੋਈ ਵੱਡੀ ਗੱਲ ਨਹੀਂ। ਹਾਂ,
ਬਾਕੀ ਜੀ ਜਦੋਂ ਆਪਾਂ ਵੀਡੀਓ ਬਣਾਉਣੇ ਹੁਣ ਸਾਡੇ ਖੇਤ ਦੇ ਕੰਮ ਨਹੀਂ ਹੈਗੇ, ਸਾਡੇ ਖੇਤ ਦਾ ਐਡਾ ਵੱਡਾ ਕੰਮ ਵਿੱਢਿਆ ਹੋਇਆ ਹੈ, ਮੱਝਾਂ ਦਾ ਵੀ ਹੈ, ਹੋਰ ਵੀ ਹੈ।
ਹੂੰ
ਵੀ
ਘਰੇ ਵੀ ਦੇਖਣਾ, ਖੇਤ ਵੀ ਦੇਖਣਾ, ਚਾਰ ਸਵੇਰੀ ਦੇਖਣਾ ਪੈਂਦਾ, ਕੋਈ ਵੱਡੀ ਗੱਲ ਨਹੀਂ।
ਹੂੰ
ਜਿਹੜੇ ਕਹਿੰਦੇ ਨੇ ਬਾਈ ਬੋਲਦਾ ਨਹੀਂ ਫਲਾਨਾ ਤੇ ਮੈਂ ਕਿਹਾ ਕੱਲੀ ਬੁਲਾ ਕੇ ਦੇਖ ਲਓ, ਸਾਹਮਣੇ ਆ ਜਿਓ, ਬੁਲਾ ਲਿਓ ਫਿਰ ਤੁਸੀਂ।
ਹੂੰ
ਕਦੇ ਸਾਹਮਣੇ ਆ ਜਾਓ, ਬੁਲਾ ਕੇ ਦੇਖ ਲਓ, ਕੋਈ ਗੱਲ ਨਹੀਂ ਇਹੀ ਤਾਂ।
ਪਿੰਦਰ ਆਪਦੇ ਹੋਈ ਕਹਿੰਦੇ ਵੀ ਆਪਦੇ ਤੇ ਏਸੀ 'ਚ ਬੈਠੇ ਹੁੰਦੇ ਇਹਨਾਂ ਦੀਆਂ।
ਹਾਂ, ਆਹ ਗੱਲ ਆਹੀ ਹੈ, ਜੋ ਰਾਤ ਨੂੰ ਦੋ ਦੋ ਵਜੇ ਭੱਜਣਾ ਪੈਂਦਾ ਫਿਰ ਪਤਾ ਲੱਗਦਾ, ਤੜਕੇ
ਹਾਂ,
ਫੇਰ ਪਤਾ ਲੱਗਦਾ।
ਚਾਰ ਵੱਜ ਜਾਂਦੇ ਨੇ, ਉਦੋਂ ਨੂੰ ਕੱਖਾਂ ਦਾ ਟਾਈਮ ਹੋ ਜਾਂਦਾ, ਫਿਰ ਉਧਰ ਨੂੰ ਹੋ ਜਾਓ।
ਹਾਂ।
ਪੈਂਦਾ ਸੌਂਦਾ ਕਿਹੜੇ ਟਾਈਮ ਹੈ ਬੰਦਾ।
ਹਾਂ
ਅਸੀਂ ਇਹੀ ਚੀਜ਼ ਕਹੀ ਸੀ ਵੀ ਜਿਹੜੇ ਅਸੀਂ ਸੁਪਨੇ ਦੇਖੇ ਨੇ ਉਹ ਜਾਗਦੀਆਂ ਅੱਖਾਂ ਨਾਲ ਦੇਖੇ ਨੇ, ਅਸੀਂ ਸੁੱਤੀਆਂ ਨਾਲ ਸੁੱਤੀਆਂ ਅੱਖਾਂ ਨਾਲ ਨਹੀਂ ਦੇਖੇ ਵੀ ਚਾਰ ਵਜੇ ਸੁਪਨਾ ਆ ਗਿਆ।
ਹੂੰ
ਅਸੀਂ ਤਾਂ ਤਿੰਨ ਵਜੇ ਦੋ ਵਜੇ ਮੱਝਾਂ 'ਚ ਹੁੰਨੇ ਆ।
ਇਹ ਉਹ ਗੱਲ ਹੁੰਦੀ ਹੈ ਭੈਣੇ, ਕਮੈਂਟ ਕਰਨਾ ਸੌਖਾ ਤੇ ਆਹ ਕੰਮ ਕਰਨਾ ਬਾਹਲਾ ਔਖਾ।
ਮੈਂ ਕਹਿੰਦੇ ਵੀ ਦੋ ਦਿਨ ਹੀ ਕੱਟ ਜਾਓ ਤੁਸੀਂ ਆਪਦੀਆਂ, ਜਿਹੜੇ ਜਿਹੜੇ ਲੋਕ ਕਮੈਂਟ ਕਰਦੇ ਨੇ, ਕਿਹੜਾ ਵੀ ਕੋਈ ਬੋਲਿਆ ਸੀ ਨਾ ਮੈਂ ਉਹ ਕਮੈਂਟ ਲਾਉਂਗੀ।
ਹੂੰ
ਇੱਕ ਕਹਿੰਦਾ ਇਹਨਾਂ ਤਾਂ ਤਿੰਨ ਚਾਰ ਕਰੋੜ ਆ ਗਿਆ ਉਹ ਸਾਡੇ, ਤੂੰ ਲੈ ਜੀ ਦੋ ਕਰੋੜ ਤਾਂ ਤੂੰ ਲੈ ਜੀ ਮੈਥੋਂ ਆ ਕੇ।
ਹਾਂ,
ਚੱਲ ਭੈਣੇ ਹਨਾ, ਚਲੋ ਆਪਾਂ ਨੂੰ ਵੀਡੀਓ ਆਪਾਂ ਨੂੰ ਜਿਹੜੇ ਪਿਆਰ ਕਰਦੇ ਉਹ ਕਹਿਣਗੇ ਵੀ ਇਹੀ ਗੱਲ ਕਰੀ ਜਾਂਦਾ। ਚਲੋ ਅੱਜ ਆਪਾਂ ਮੱਝਾਂ ਤੇ ਗੱਲ ਕਰਦੇ ਹਾਂ ਹਨਾ।
ਨਹੀਂ ਨਹੀਂ, ਉਹ ਸਾਰੇ ਜਵਾਬ ਦੇਣਗੇ ਨਾ ਆਪੀ ਵੀ ਹਾਂ ਵੀਰੇ ਮੈਨੂੰ ਬਹੁਤ ਪਿਆਰ ਕਰਦੇ, ਇੰਨਾ ਸਤਿਕਾਰ ਸਾਨੂੰ ਸੱਤ ਤੇ ਵਿੱਚ ਇੱਕ ਬੋਲਦਾ ਇਹ ਨਵੇਂ ਰਿਵਾਜ ਚਲਾ ਲਿਆ।
ਹਾਂ।
ਨਾਲੇ ਵੀ ਇਹ ਚੀਜ਼ ਆਪਦੇ ਭਾਈਚਾਰਕ ਹੋਣ ਬਾਵਜੂਦ ਵੀ ਫਿਰ ਵੀ ਇਹ ਗੱਲਾਂ ਕਰਦੇ ਨੇ।
ਹੂੰ
ਆਉਂਦਾ ਕੌਣ ਹੈ? ਜਿਹਨੂੰ ਦਿਲੋਂ ਖੁਸ਼ੀ ਹੋਊਗੀ, ਠੀਕ ਹੈ, ਉਹ ਆਉਂਦਾ ਸੱਤਾਂ ਤੇ।
ਖੁਸ਼ੀ ਹੋਵੇ।
ਦੂਜਾ ਤੇਰੇ ਵਰਗਾ ਕਿੱਥੋਂ ਅੱਜ, ਤੂੰ ਤਾਂ ਕਮੈਂਟ ਕਰਨ ਜੋਗਾ ਹੀ ਹੈ।
ਹੂੰ ਉਹੀ ਗੱਲ ਆ ਨਾ
ਨਾਲੇ ਏਸੀ 'ਚ ਬੈਠੇ ਕਮੈਂਟ ਕਰ ਦਿੰਦੇ ਨੇ, ਆਏ ਨਹੀਂ ਹੈਗੀ ਗੱਲ ਹੈਗੀ, ਏਸੀ 'ਚ ਬੈਠੇ ਕਮੈਂਟ ਕਰ ਦਿੰਦੇ ਨੇ।
ਹਾਂ, ਉਹ ਹੱਲਣਾ ਵੀ ਨਹੀਂ, ਮੰਜੇ ਤੋਂ ਵੀ ਨਹੀਂ ਹੱਲਣਾ।
ਭੈਣੇ, ਆਪਣੇ ਤਾਂ ਨਾ ਬਹੁਤ ਦੂਰੋਂ, ਮੋਹਾਲੀ ਤੋਂ, ਹਰਿਆਣੇ ਤੋਂ, ਕਿੰਨੀ ਦੂਰੋਂ ਦੂਰੋਂ ਤੱਕ ਆਏ ਆ।
ਮੋਹਾਲੀ ਤੋਂ, ਚੰਡੀਗੜ੍ਹ ਤੋਂ, ਹਰਿਆਣੇ ਤੱਕ ਦੇ ਵੀ ਆਏ ਨੇ। ਉਹ ਆਏ ਕੌਣ ਨੇ? ਜਿਹੜਾ ਮੇਰਾ ਦਿਲੋਂ ਸਤਿਕਾਰ ਕਰਦੇ ਨੇ।
ਹੂੰ ਸਤਿਕਾਰ ਕਰਦੇ ਆ।
ਉਹਨਾਂ ਨੇ ਇਹ ਚੀਜ਼ ਉਹ ਉਹ ਐ ਨਹੀਂ ਹੁੰਦਾ ਕੋਈ ਦੇਣ ਲੈਣ ਦਾ ਭੁੱਖਾ ਨਹੀਂ ਹੁੰਦਾ ਵੀ ਜਾਂ ਕੋਈ ਗਿਫਟ ਦੇ ਗਿਆ ਹਨਾ, ਉਹ ਤਾਂ ਅਸੀਂ ਦੁੱਗਣਾ ਦੇ ਕੇ ਪ੍ਰਮਾਤਮਾ ਦੇਣ ਲਿਆਊਗਾ, ਉਹਨਾਂ ਤੇ ਵੀ ਅਸੀਂ ਜਾਵਾਂਗੇ, ਠੀਕ ਹੈ, ਸਾਨੂੰ ਬੁਲਾਉਣਗੇ।
ਹੂੰ ਹੂੰ
ਅਸੀਂ ਨਾਲੇ ਵੀਡੀਓ ਪਾਈ ਸੀ, ਉਹ ਵੀਡੀਓ ਤੇ ਹੀ ਸੱਦੇ ਆਏ ਨੇ, ਠੀਕ ਹੈ।
ਹੂੰ
ਉਹ ਕਹਿੰਦੇ ਭੈਣੇ ਅਸੀਂ ਤਾਂ ਆਏ ਆ ਵੀ ਤੈਨੂੰ ਦੇਖ ਕੇ ਅਸੀਂ ਵੀ ਆਪਦੇ ਕੰਮ ਸ਼ੁਰੂ ਕੀਤੇ ਨੇ, ਠੀਕ ਹੈ, ਵੀ ਤੇਰੇ ਤੋਂ ਇੱਕ ਚੰਗੀ ਸਿੱਖਿਆ ਮਿਲਦੀ ਹੈ ਭੈਣੇ ਹਨਾ, ਤੈਨੂੰ ਹੌਸਲਾ ਦੇਣ ਆਏ ਅਸੀਂ, ਤੈਨੂੰ ਪਿਆਰ ਦੇਣ ਆਏ ਆ।
ਸ਼ੁਰੂ ਕੀਤੇ ਨੇ। ਹੂੰ
ਵੀ ਇੰਨੇ ਕੁ ਪਰਿਵਾਰ ਆਪਦੇ ਬੱਚਿਆਂ ਸਮੇਤ ਪਹੁੰਚੇ ਨੇ। ਇੱਕ ਬੋਲਦਾ ਕਹਿੰਦਾ ਨਵੇਂ ਰਿਵਾਜ ਬਣਾ ਲਿਆ, ਫਿਰ ਉਹ ਰਿਵਾਜ ਨਹੀਂ ਹੁੰਦੇ ਜਿਹੜੇ ਆਪਾਂ ਇਕੱਠ ਕਰਦੇ ਹਾਂ, ਉਹ ਭਾਈਚਾਰਕ ਸਾਂਝ ਹੁੰਦੀ ਹੈ।
ਸਾਂਝ ਹੁੰਦੀ ਆ।
ਦੱਸਣਾ ਚਾਹੁੰਦੇ ਕਿ ਭਾਈਚਾਰਕ ਸਾਂਝ ਹੈ ਜਿਹੜੀ ਇਹ ਖਤਮ ਹੋ ਗਈ ਹੁਣ, ਤੁਹਾਡੇ ਵਰਗੇ ਲੋਕਾਂ ਨੇ ਖਤਮ ਕਰਤੀ।
ਹੂੰ ਖਤਮ ਕਰਤੀ।
ਅਸੀਂ ਉਹ ਕਾਇਮ ਰੱਖਣਾ ਚਾਹੁੰਦੇ ਆ ਵੀ ਸਾਡੇ ਜਿਹੜੇ ਦਾਦੇ ਪੜਦਾਦਿਆਂ ਤੋਂ ਚੀਜ਼ ਤੁਰੀ ਆਉਂਦੀ ਹੈ ਨਾ, ਉਹ ਅਸੀਂ ਖਤਮ ਨਾ ਹੋਵੇ ਸਾਡੀ ਸਾਡੀ
ਦੂਜਾ ਕੰਮ
ਹੂੰ ਸਹੀ ਗੱਲ ਆ।
ਆਉਣ।
ਕਮਲ ਆਏ ਵੀ ਇਹ ਘੰਟਾ ਛੱਡ ਵੀ ਨਹੀਂ ਸਕਦੇ ਪਸ਼ੂਆਂ ਨੂੰ, ਜੇ ਆਪਾਂ ਕਹਿ ਦਈਏ ਇਹਨਾਂ ਨੂੰ ਛੱਡ
ਨਹੀਂ ਛੱਡ ਸਕਦੇ।
ਇੱਕ ਕਹਿੰਦਾ ਕੰਮ ਵਾਲਾ ਰੱਖ ਲਿਆ ਹੋਗਾ, ਜਿੱਦੇ ਆਪਾਂ ਉਹਨਾਂ ਦੀ ਨਿੱਕੀ ਭੈਣ ਕੇ ਗਏ ਆ, ਅਸੀਂ ਕਿਸੇ ਰਿਸ਼ਤੇਦਾਰੀਆਂ ਵੀ ਛੱਡ ਦਈਏ ਚੀਜ਼ਾਂ।
ਦੋਗੇ, ਨਹੀਂ ਛੱਡ ਸਕਦੇ।
ਹੂੰ
ਇਹਦਾ ਕਰਮਾਂ ਵਾਲੀ ਨੇ ਵਿੱਚ ਹੀ ਰੱਖਦੇ ਨੇ ਬੰਦੇ ਨੂੰ। ਇੱਕ ਬੰਦਾ ਤਾਂ ਰੋਜ਼
ਇਹ ਉਹ ਗੱਲ ਹੁੰਦੀ ਹੈ ਬਾਈ ਹਨਾ, ਆਪਾਂ ਹਜੇ ਵੀਹ ਕੁ ਮਿੰਟਾਂ ਉਰਾਂ ਪਰਾਂ ਹੋਏ ਸੀ, ਆਪਣੀ ਮੈਂਸ ਆ ਮਰਨ ਵਾਲੀ ਹੋ ਗਈ ਸੀ ਹਨਾ ਵੀ।
ਮਰਨ ਵਾਲੇ
ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਹਾਂ ਤੂੰ ਹੀ ਲਾਉਂਦੇ ਸੀ ਇੱਥੇ, ਗਰਮੀ ਹੱਦੋਂ ਵੱਧ ਗਈ ਨਾ, ਤੂੰ ਹੀ ਲਾ ਕੇ, ਇਹ ਹਜੇ ਗੱਭਣ ਨਹੀਂ ਹੈਗੀ, ਦੁੱਧ ਦਿੰਦੀ ਹੈ।
ਹੂੰ ਹੂੰ
ਜਦੋਂ ਰਾਤ ਨੂੰ ਦੇਖਿਆ ਮੈਂ ਥੋੜਾ ਥੋੜਾ ਵੀ ਭਾਰ ਦਿਖਾਈ ਦੇਈ ਜਾਵੇ, ਠੀਕ ਹੈ, ਪਿੱਛਾ ਦਿਖਾਉਣ ਲੱਗੀ।
ਹੂੰ
ਸਵੇਰੇ ਜਦੋਂ ਅਸੀਂ ਦੇਖਿਆ, ਮੰਨ ਕੇ ਚੱਲੋ ਹੱਦੋਂ ਵੱਧ ਗਿਆ। ਫਿਰ ਅਸੀਂ ਫੋਨ ਕੀਤਾ ਡਾਕਟਰ, ਉਹ ਕਹਿੰਦੇ ਵੀ ਗਰਮੀ ਕਰਕੇ ਹੋ ਗਿਆ।
ਹੂੰ ਹੂੰ
ਨਾਲੇ ਮੈਂ ਸਾਰਾ ਦਿਨ ਵਿੱਚ ਰਹਿਣੀ ਆ, ਭਲੇ ਮਾਨਸੋ ਇਹ ਤਾਂ ਚੀਜ਼ ਸੋਚੋ ਵੀ ਨੌਕਰ ਸਿਰ ਤੇ, ਹੁਣ ਮੰਨ ਲਓ ਕਿਹੜਾ ਨੌਕਰ ਹੈ ਇੱਥੇ, ਨੌਕਰ ਕੱਲੀਆਂ ਮੰਨ ਕੇ ਚੱਲੋ ਸਾਡੇ ਨਾਲ ਹੈਲਪ ਕਰਾ ਦੂ, ਧਾਰਾਂ ਚਵਾ ਦੂ, ਚਾਰ ਬੱਠਲ ਗੋਹੇ ਦੇ ਰੇੜੀ ਚ ਪਵਾ ਦੂ, ਮੁੜ ਕੇ ਤਾਂ ਮੈਂ
ਹੂੰ
ਇੰਨੀ ਕਰ ਸਕਦਾ ਤਾਂ ਇੰਨੀ ਕਰ ਸਕਦਾ ਨੌਕਰ।
ਨਿਭਾਉਣੀ ਆ ਹੈ। ਪਿੰਦਰ ਨੂੰ ਬਾਕੀ ਚਾਰ ਚਾਰ ਦਿਨ ਵਾਲਾ ਕਹਿੰਦਾ ਵੀ ਬਾਈ ਆਇਆ ਨਹੀਂ ਜਾਂਦਾ, ਮੈਨੂੰ ਦਿੱਕਤ ਹੈ, ਪੰਜ ਦਿਨ ਫਿਰ ਉਹ ਆਈ ਵੀ ਨਹੀਂ ਵਿੱਚ ਦੀ ਛੇ ਦਿਨ।
ਨਹੀਂ ਨਹੀਂ ਆਏ ਵੀ ਨਹੀਂ। ਹਾਂ
ਫਿਰ ਉਹ ਅਸੀਂ ਨੌਕਰ ਬਾਈ, ਨੌਕਰਾਂ ਸਿਰ ਤੇ ਕਾਰੋਬਾਰ ਨਹੀਂ ਹੁੰਦੇ। ਚਲੋ ਮੰਨ ਲਓ ਕੋਈ ਵੀ ਬਿਜ਼ਨਸ ਆਪਾਂ ਨੂੰ ਕੋਈ ਹੈਲਪਰ ਵਾਸਤੇ ਬੰਦਾ ਭੈਣ ਭਾਈ ਰੱਖਣਾ ਪੈਂਦਾ।
ਹੂੰ
ਚਲੋ ਜਿਵੇਂ ਹੁਣ ਕਿਸੇ ਦੀ ਦੁਕਾਨਦਾਰੀ ਆ, ਕਿਸੇ ਦਾ ਕੋਈ ਫੈਕਟਰੀਆਂ ਨੇ, ਬਿਜ਼ਨਸ ਨੇ, ਉੱਥੇ ਨਹੀਂ ਲੇਬਰ ਕੰਮ ਕਰਦੀ ਕਰਦੀ ਹੈ ਨਾ।
ਹੂੰ
ਫਿਰ ਚਲੋ ਉਹ ਫਿਰ ਐਂ ਤਾਂ ਨਹੀਂ ਹੈਗਾ ਵੀ ਮਾਲਕ ਉਹਨਾਂ ਨੇ ਅੱਠ ਘੰਟੇ ਡਿਊਟੀ ਅੱਠ ਘੰਟੇ ਡਿਊਟੀ ਕਰਨੀ ਹੈ, ਉਹ ਆਦੇ
ਆਈ ਨਾ ਮੈਂ ਖੜ ਜਾ, ਆਈ ਨਾ।
ਹੂੰ।
ਘਰੇ ਜਾਣਗੇ ਨਹੀਂ ਜਾਣਗੇ ਨਾ।
ਹੁਣ ਉਹੀ ਗੱਲ ਆ ਭੈਣੇ, ਹੁਣ ਚਲੋ ਆਪਾਂ ਇਕੱਲਾ ਆਪਣਾ ਫਾਰਮ ਨਹੀਂ, ਬਹੁਤ ਫਾਰਮ ਹੈ ਜਿਹਨੇ, ਚਲੋ ਆਪਾਂ ਤਾਂ ਆਪਾਂ ਤਾਂ ਖੁਦ ਕਰਦੇ ਆਂ, ਵਿੱਚ ਉਹਨਾਂ ਨੇ ਬੰਦੇ ਹੀ ਛੱਡੇ ਹੁੰਦੇ ਨੇ ਵੀ ਉਹਨਾਂ ਨੂੰ ਲੋਕ ਫੇਰ ਵੀ ਨਹੀਂ ਬੋਲਦੇ ਵੀ ਤੁਸੀਂ ਬੰਦੇ ਛੱਡੇ ਨੇ ਐਂ ਕਰੇ ਨੇ ਹਨਾ,
ਬਹੁਤ ਜ਼ਿਆਦੇ, ਬਹੁਤ ਜ਼ਿਆਦੇ, ਕਿਉਂਕਿ ਉਹ ਜਦੋਂ ਜ਼ਿਆਦੇ
ਹੂੰ
ਨਹੀਂ ਬੋਲਦੇ, ਇਹ ਜਿਹੜਾ ਜ਼ਿਆਦੇ ਬੰਦਾ ਚੁੱਪ ਜੇ ਕਰੀ ਜਾਂਦਾ ਉੱਥੇ ਜ਼ਿਆਦੇ ਬੋਲਦੇ ਨੇ,
ਜ਼ਿਆਦੇ ਬੋਲਦੇ ਆ।
ਜਿਆਦੇ ਬੋਲਦੇ ਨੇ,
ਜ਼ਿਆਦੇ ਬੋਲਦੇ ਨੇ।
ਹੁਣ ਬਹੁਤ ਫਾਰਮ ਇਹੋ ਜਿਹੇ ਨੇ ਜਿੱਥੇ ਤਿੰਨ ਤਿੰਨ ਰੱਖੇ ਹੋਏ ਨੇ, ਕਾਪ ਨਹੀਂ
ਰੱਖੇ ਹੋਏ ਨੇ ਬੰਦੇ, ਰੱਖੇ ਹੋਏ ਨੇ ਜਿੱਥੇ
ਵਿੱਚ ਮੈਂ ਇੱਕ
ਕਰਦੇ।
ਆਪ ਮਾਲਕ ਏਸੀ 'ਚ ਪਿਆ ਹੁੰਦਾ ਉੱਥੇ ਜਮੇ ਨਹੀਂ, ਉੱਥੇ ਜਮੇ ਨਹੀਂ ਕਹਿੰਦੇ।
ਹਾਂ, ਉੱਥੇ ਨਹੀਂ, ਉੱਥੇ ਬੋਲਦੇ ਨਹੀਂ, ਉੱਥੇ ਨਹੀਂ ਬੋਲਦੇ।
ਬਾਈ ਅਸੀਂ ਆਪ ਮਿਹਨਤ ਕਰਦੇ ਹਾਂ, ਅਸੀਂ ਬਹੁਤ ਦੁੱਖ ਹੰਢਾਏ ਨੇ ਆਪਦੀ ਜ਼ਿੰਦਗੀ 'ਚ, ਬਹੁਤ ਸਾਡੀ ਜ਼ਿੰਦਗੀ 'ਚ ਕਿਸੇ ਨੂੰ ਕੀ ਪਤਾ ਵੀ ਕਿਹੜੇ ਕਿਹੜੇ ਮੰਨ ਲਓ ਗੱਲਾਂ 'ਚੋਂ ਹਾਲਾਤਾਂ 'ਚੋਂ ਲੰਘੇ ਹੋਏ ਨੇ।
ਹੂੰ ਹਾਲਾਤਾਂ ਵਿੱਚ ਲੰਘੇ
ਇਹ ਉਹ ਗੱਲ ਹੁੰਦੀ ਹੈ ਭੈਣੇ, ਮੂਸੇ ਵਾਲਾ ਵੀ ਕਹਿੰਦਾ ਜਿਹੜਾ ਬੰਦਾ ਤਰੱਕੀ ਕਰਦਾ ਹਨਾ, ਉਹਦੇ ਛਿੱਤਰ ਪੈਂਦੀ ਪੈਂਦੇ ਨੇ, ਚਾਹੇ ਜਿੱਥੇ ਮਰਜ਼ੀ ਆ ਉਹ, ਚਾਹੇ ਉਹ ਸਹੀ ਹੈ ਚਾਹੇ ਗਲਤ ਆ।
ਕਹਿੰਦੇ
ਹਾਂ, ਉਹ ਇਹ ਚੀਜ਼ ਹੁੰਦੀ ਹੈ ਵੀਰੇ ਵੀ ਇਹ ਚੀਜ਼ਾਂ ਤੁਸੀਂ ਨਾ ਜੱਜ ਨਾ ਕਰਿਆ ਕਰੋ। ਦਸ ਕੁ ਮਿੰਟ ਦੀ, ਚਲੋ ਮੰਨ ਲਓ ਪੰਦਰਾਂ ਮਿੰਟ ਦੀ ਵੀਡੀਓ ਉੱਥੇ ਹੀ ਜੱਜ ਕਰ ਲੈਂਦੇ ਨੇ ਲੈ ਲੋਕ।
ਹੂੰ ਹੂੰ
ਇਹ ਤਾਂ ਹੁਣ ਮੈਂ ਘਰ ਹੀ ਨਹੀਂ ਰਹਿੰਦੇ ਫਲਾਨਾ ਨਹੀਂ, ਸੋਨੂੰ ਕੀ ਪਤਾ ਅਸੀਂ ਕਿਵੇਂ ਟਾਈਮ ਕੱਢ ਕੇ ਜਾਂਦੇ ਆ,
ਨਹੀਂ ਨਹੀਂ
ਹੂੰ
ਦੱਸੀ ਤਾਂ ਹੈਗੀ ਹੈ ਕਮਲ ਗੱਲ ਮੈਂ ਵੀ ਘੰਟਾ ਛੱਡ ਨਹੀਂ ਸਕਦੇ ਇਹਨਾਂ ਨੂੰ, ਪਰੇ ਨਹੀਂ
ਕਦੋਂ ਜਾਂਦੇ ਆ ਉਹਦੇ,
ਹੂੰ।
ਹੋ ਸਕਦੇ ਆਪਾਂ ਇਹਨਾਂ ਤੋਂ।
ਫਿਰ ਮੈਂ ਸਾਂ ਥੋੜੀ ਬੈਠ ਸਕਦੀਆਂ ਜਿਵੇਂ ਹੁਣ ਬੈਠੀਆਂ ਨੇ।
ਨਹੀਂ ਨਹੀਂ ਨਹੀਂ
ਐ ਨਹੀਂ ਬਹਿੰਦੀਆਂ ਹੈਗੀਆਂ ਇਹ ਚੀਜ਼।
ਹੂੰ
ਇੱਕ ਗੱਲ ਹੋਰ ਹੈਗੀ, ਚਲੋ ਕੋਈ ਨਾ ਵੀਡੀਓ 'ਚ ਹੀ ਕਰ ਦਿੰਦੇ ਆ ਹਨਾ। ਚਲੋ ਇਹ ਚੀਜ਼ ਸੋਚ ਲਓ, ਵਿੱਚ ਮੱਝਾਂ ਦਾ ਵੀ ਦੱਸਾਂਗੇ। ਭਾਨੇ ਵੀਰ ਕੋਲੇ ਵਗ ਗਏ, ਉਹ ਕਿਸੇ ਦਾ ਕੰਮ ਸੀ। ਚਲੋ ਜਦੋਂ ਹੁੰਦਾ ਵੀਰ ਬਹੁਤ ਸਾਰਿਆਂ ਦਾ ਸਤਿਕਾਰ ਕਰਦਾ, ਸਾਰਿਆਂ ਨਾਲ ਖੜਦਾ ਭਰਾ ਹਨਾ।
ਹੂੰ
ਵਿੱਚ ਫੇਸਬੁੱਕ ਕੀ ਵਿਦਵਾਨ ਕਹਿੰਦੇ ਬੀੜੀਆਂ ਪੀਣਾ ਫਲਾਨਾ, ਹੁਣ ਇਹ ਵੀ ਮੰਨ ਕੇ ਚਲੋ ਆਉਣ ਵਾਲੀ ਚ ਲੀਡਰ ਬਣੂ ਫਲਾਨਾ, ਨਾ ਤਾਂ ਸਾਨੂੰ ਲੀਡਰੀ ਦੀ ਲੋੜ ਹੈ, ਅਸੀਂ ਤਾਂ ਦਸਾਂ ਨਾਹਾਂ ਦੀ ਕਿਰਤ ਕਰਕੇ ਆਪਦੀ ਖਾਣੀ
ਹੂੰ
ਕਰਕੇ ਖਾਣਾ ਨੇ।
ਹੈ, ਖਾਣੇ ਵਾਲੀ ਆ, ਨਾ ਕੋਈ ਕਿਸੇ ਨੂੰ ਦੇਵੇ।
ਹੂੰ
ਮੈਂ ਕਹਿੰਦੇ ਵੀ ਹਰ ਇੱਕ ਕਿਸੇ ਦਾ ਮਿਹਨਤ ਦੇ ਚਾਹੇ ਦਸ ਰੁਪਈਏ ਨੇ, ਉਹ ਸਹੀ ਥਾਂ ਤੇ ਲੱਗਣ ਹਨਾ।
ਹੂੰ।
ਅਸੀਂ ਕਿਹੜਾ ਕੋਈ ਐਨ ਜੀ ਓ ਬਣਾਈ ਹੋਈ ਆ ਵੀ ਜਿਹੜਾ ਅਸੀਂ ਕਿਸੇ ਦਾ ਪੈਸਾ ਖਾ ਕੇ ਅਸੀਂ ਆਪ ਆਪਦੇ ਘਰ ਬਣਾ ਰਹੇ ਹਾਂ।
ਸਹੀ ਗੱਲ ਆ। ਹੂੰ
ਅਸੀਂ ਤਾਂ ਇੱਕ ਕਹਿੰਦਾ ਵੀਡੀਓ ਤੋਂ ਹੀ ਇੰਨੇ ਵੱਡੇ ਘਰ, ਇਹ ਵੀਡੀਓ ਨਾਲ ਨਹੀਂ ਪੈਂਦੇ, ਵੀਡੀਓ 'ਚ ਕਿੰਨੀ ਕੁ ਇਨਕਮ ਆ ਜੂਗੀ।
ਹੂੰ।
ਨਾਲੇ ਆਹ ਚੀਜ਼ਾਂ ਤਾਂ ਲੋਕ ਦੇਖਣਾ ਹੀ ਪਸੰਦ ਨਹੀਂ ਕਰਦੇ, ਜਿਹੜੇ ਤੁਹਾਡੇ ਵਰਗੇ ਵਿਦਵਾਨ ਨੇ ਆਹ ਚੀਜ਼ਾਂ ਨੂੰ ਨਹੀਂ ਦੇਖਣਾ ਪਸੰਦ ਕਰਦੇ ਹੈਗੇ, ਤਾਂ ਗੰਦਮੰਦੀ ਦੇਖਣਾ ਪਸੰਦ ਕਰਦੇ ਨੇ।
ਦੇਖਣੇ ਪਸੰਦ ਨਹੀਂ ਕਰਦੇ। ਹੂੰ।
ਇਹ ਚੀਜ਼ਾਂ ਦਾ ਲੋਕ ਬਹੁਤ ਘੱਟ ਪ੍ਰਮੋਟ ਕਰਦੇ ਨੇਗੇ।
ਸਹੀ ਗੱਲ ਆ।
ਠੀਕ ਆ, ਸਾਨੂੰ ਕੋਈ ਲੱਖਾਂ ਕਰੋੜਾਂ ਦੀ ਆਮਦਨ ਨਹੀਂ ਆ ਰਹੀ ਫੇਸਬੁੱਕ ਤੋਂ, ਅਸੀਂ ਤਾਂ ਇਹ ਚੀਜ਼ ਸੋਚ ਕੇ ਹੀ ਨਹੀਂ ਚੱਲੇ ਹੈਗੇ।
ਹੂੰ ਹੂੰ।
ਵੀਡੀਓ ਤੇ ਦੀ ਬਾਅਦ ਚ ਬਣਾਉਣ ਲੱਗੇ, ਪਹਿਲਾਂ ਜਗ੍ਹਾ ਪਾਉਣ ਲੱਗ ਗਏ ਸੀ ਆਪਾਂ।
ਅਸੀਂ ਤਾਂ ਪਹਿਲਾਂ ਦੇ ਹੀ, ਕਿਉਂਕਿ ਮੱਝਾਂ ਦਾ ਸਾਡੇ ਛੇ ਸਾਲ ਹੋ ਗਏ ਵੀਡੀਓ ਤਾਂ ਇਹ ਸਾਲ ਹੋਇਆ ਵੀ ਨਹੀਂ ਹੈਗਾ
ਹੂੰ ਹਾਂ,
ਹੂੰ।
ਬਣਾਉਂਦਿਆਂ ਨੂੰ।
ਉਹ ਭੈਣੇ ਇਹ ਗੱਲ ਆ ਹਨਾ ਵੀ ਚਲੋ ਬੋਲਣ ਵਾਲੇ ਜਿਹੜੇ ਬੋਲਦੇ ਆ, ਪਰ ਆਪਾਂ ਜੋ ਗੱਲਾਂ ਕਹੀਆਂ ਸੱਚ ਨੇ, ਦੁੱਖ ਲੱਗੂਗਾ ਉਹਨਾਂ ਨੂੰ।
ਲੱਗੂਗਾ ਲੱਗੂ ਉਹਨੂੰ ਜਿਹੜਾ ਬੰਦੇ ਦੀ ਸੋਚ ਹੀ ਉਹ ਇੱਥੋਂ ਤੱਕ ਹੀ ਖੜੇ ਵਿੱਚ ਫੂਸਾ ਭਰਿਆ ਹੋਇਆ ਲੱਗੀ ਜਾਵੇ, ਮੈਨੂੰ ਕੋਈ ਦੁੱਖ ਨਹੀਂ ਹੈਗਾ, ਬੋਲੀ ਜਾਣ ਦੇ।
ਹੂੰ। ਸੋਚ। ਹੂੰ।
ਤੇ ਜਿਵੇਂ ਹੁਣ ਭਾਨੇ ਵੀਰ ਕੋਲੇ ਗਏ ਸੀ, ਉਹਦੇ ਮੈਂ ਬੋਲਿਆ ਸੀ, ਉੱਥੇ ਜਿਹਦੇ ਖੂਨ ਚ ਐ ਹੁੰਦਾ ਨਾ ਉਹ ਬੋਲਦਾ, ਉਹਨੂੰ ਗੁੱਸਾ ਆਉਂਦਾ ਬਿੰਦੂ ਹਨਾ,
ਹੂੰ।
ਗੁੱਸਾ ਆਉਂਦਾ,
ਗੁੱਸਾ ਆਉਂਦਾ। ਮੈਂ ਮੈਂ ਵੀਰੇ ਨੂੰ ਕਿਹਾ, ਵੀਰਾ ਆਪ ਵੀਡੀਓ ਬਣਾ ਰਿਹਾ ਸੀ, ਸਾਨੂੰ ਵੀਰੇ ਨੇ ਬੁਲਾਇਆ ਸੀਗਾ, ਕਹਿੰਦਾ ਭੈਣੇ ਵੀ, ਮੈਂ ਕਿਹਾ ਵੀਰੇ ਮੈਂ ਬੋਲੂੰ ਦੋ ਗੱਲਾਂ, ਜੂਥ ਦੀ ਗੱਲ ਕੀਤੀ। ਕਹਿੰਦੇ ਪਹਿਲਾਂ ਇਹਨੂੰ ਹੀ ਹਟਾ ਦੇ ਨਸ਼ਾ ਕਰਨੋਂ। ਚਲੋ ਮੰਨ ਲਓ ਭਾਨਾ ਜਮਾ ਸਿਰੇ ਦਾ ਨਸ਼ੇੜੀ ਆ, ਮੰਨ ਲੈਂਦੇ ਆ, ਤੁਸੀਂ ਖੜ ਜਾਓ ਫਿਰ ਭਾਨੇ ਦੇ ਥਾਂ ਤੇ ਆ ਕੇ।
ਹੂੰ। ਹੂੰ।
ਭਾਨੇ ਨੇ ਕੁੱਟ ਕਿੰਨੀ ਖਾਧੀ ਆ, ਕਿੰਨਾ ਤਸੱਦਦ ਹੋਇਆ ਲੋਕਾਂ ਦਾ, ਉਹਨੇ ਮਗਰ ਕਿੰਨੇ ਲੋਕ ਤੁਰਦੇ ਨੇ, ਠੀਕ ਆ।
ਹੂੰ। ਹੂੰ।
ਫਿਰ ਉਹ ਤੁਹਾਡੇ ਤੁਸੀਂ ਤੋਰ ਲਓ ਆਪਦੇ ਪਿੱਛੇ, ਲੋਕ ਏਜੰਟਾਂ ਤੋਂ ਕਰੋੜਾਂ ਰੁਪਈਆ ਕਢਵਾ ਕੇ ਦੇਤਾ, ਉਹ ਇੱਕ ਬਹੁਤ ਵੱਡੀ ਗੱਲ ਆ।
ਹੂੰ।
ਫਿਰ ਤੁਸੀਂ ਤੁਸੀਂ ਕਰ ਲਓ ਕੰਮ, ਭਾਨੇ ਨੂੰ
ਵੱਡੀ ਗੱਲ ਆ,
ਤੇ ਭੈਣੇ ਆਇਆ ਹੁੰਦਾ ਘੰਟਾ ਕੁੱਟ ਨਹੀਂ ਝੱਲੀ ਜਾਣੀ ਉਹਨਾਂ ਤੋਂ ਜਿਹੜੇ ਬੋਲਦੇ ਨੇ।
ਪਿੱਛੇ ਕਰ ਦੋ ਨਾ। ਨਹੀਂ, ਭਾਨੇ ਨੂੰ ਪਿੱਛੇ ਕਰ ਦੋ। ਭਾਨਾ ਤਾਂ ਬੀੜੀਆਂ ਪੀਣਾ ਹੈ, ਭਾਨਾ ਚਿੱਟਾ ਖਾਂਦਾ ਹੈ, ਭਾਨਾ ਤਾਂ ਜਮਾ ਸਿਰੇ ਦਾ ਨਸ਼ੇੜੀ ਬੰਦਾ। ਫਿਰ ਤੁਸੀਂ ਭਾਨੇ ਵਾਲੀ ਜਗ੍ਹਾ ਕਿਉਂ ਨਹੀਂ ਲੈਂਦੇ? ਹੁਣ ਲੱਖਾ ਵੀਰਾ ਬੋਲਦਾ, ਲੱਖੇ ਨੂੰ ਕਹਿੰਦੇ ਇਹ ਤਾਂ ਗੈਂਗਸਟਰ ਹੈ ਜੀ, ਲੱਖਾਂ ਪੁੱਤ ਮਰਵਾਤੇ।
ਹੂੰ।
ਚਲੋ ਮੰਨ ਲਓ ਯਾਰ ਸਾਰਾ ਕੁਝ ਕਰਤਾ ਹੋਊਗਾ, ਮੈਂ ਉਹ ਜ਼ਿੰਦਗੀ 'ਚ ਨਹੀਂ, ਆਪਾਂ ਤਾਂ ਚੰਗਾ ਸੋਚ ਕੇ ਉਹਦੇ ਨਾਲ ਵੀਰੇ ਦੇ ਖੜਦੇ ਆ, ਜਿਹੜੀ ਚੰਗੀ ਸੋਚ ਨਾਲ ਜੁੜਿਆ ਉੱਥੇ ਕਮੈਂਟ ਕੀਤਾ।
ਹੂੰ।
ਜਿਹੜੀ ਨਸ਼ੇ ਵਾਲੀ ਚੀਜ਼ ਫਿਰ ਖੜਨਗੇ ਵੀ ਨਸ਼ੇ ਵਾਲੀ।
ਕਮੈਂਟ ਕੀਤਾ। ਨਸ਼ੇ ਵਾਲੇ।
ਸੋਡੇ ਵਰਗੇ ਵਿਦਵਾਨ ਏਸੀ ਵਾਲੇ ਤਾਂ ਖੜ ਵੀ ਨਹੀਂ ਸਕਦੇ, ਜਿਹੜਾ ਦਸ ਮਿੰਟ ਏਸੀ ਤੋਂ ਪਰੇ ਹੁੰਦਾ ਹੀ ਨਹੀਂ, ਉਹ ਕੁੱਟ ਨਹੀਂ ਸਹਿ ਸਕਦਾ ਹੈਗਾ। ਉਹ ਐਡੇ ਧਰਨਿਆਂ ਦੇ ਵਿੱਚ ਜਾ ਕੇ ਪੁਲਿਸਾਂ ਨਾਲ ਮੱਥਾ ਨਹੀਂ ਲਾ ਸਕਦਾ ਵੀਰੇ, ਹਨਾ।
ਹੂੰ, ਸਹੀ ਗੱਲ ਆ। ਮੱਥਾ ਨਹੀਂ ਲਾ ਸਕਦਾ।
ਬੈਠ ਨਹੀਂ ਸਕਦਾ, ਅੱਧਾ ਘੰਟਾ ਨਹੀਂ ਬਹਿ ਸਕਦਾ।
ਭਾਨਾ ਤਾਂ ਜਮਾ ਨਸ਼ੇੜੀ ਆ, ਸਿਰੇ ਦਾ ਜਮਾ ਗਲਤ ਬੰਦਾ ਭਾਨਾ ਤਾਂ, ਠੀਕ ਹੈ।
ਹੂੰ।
ਫਿਰ ਤੁਸੀਂ ਖੜ ਜਾਓ, ਭਾਨੇ ਵਾਲੀ ਜਗ੍ਹਾ ਲੈ ਲਓ ਵੀਰੇ, ਤੁਸੀਂ ਭਾਨੇ ਤੁਸੀਂ ਮੂਹਰੀ ਨਾ ਹੋਣ ਦੇਵੋ।
ਹੂੰ।
ਜਿਹੜੇ ਹਜ਼ਾਰਾਂ ਲੋਕ ਆਉਂਦੇ ਨੇ ਭਾਨੇ ਕੋਲੇ ਬੁੱਧਵਾਰ ਨੂੰ, ਗਿਣਤੀ ਨਹੀਂ ਆਉਂਦੀ, ਬਾਰੀ ਨਹੀਂ ਆਉਂਦੀ, ਸ਼ਾਮ ਦੇ ਦਸ ਦਸ ਵੱਜ ਜਾਂਦੇ ਨੇ ਭਾਨੇ ਨੂੰ।
ਹੂੰ।
ਫਿਰ ਉਹ ਉਹ ਫਿਰ ਭਾਨੇ ਦੇ ਕੋਲੇ ਕਾਹਤੋਂ ਆਉਂਦੇ ਨੇ?
ਹੂੰ।
ਕੋਈ ਭਾਨੇ 'ਚ ਹੋਊਗਾ ਕੋਈ, ਮੰਨ ਲਓ ਵੀ ਉਹ ਫੇਰ ਹੀ ਆਉਂਦੇ ਨੇ।
ਹਾਂ, ਫਿਲਹਾਲ ਨਾਲੇ ਕੋਈ ਲੀਡਰ ਨਹੀਂ, ਕੋਈ ਐਮ ਐਲ ਏ ਨਹੀਂ, ਕੋਈ ਸਰਪੰਚ ਨਹੀਂ।
ਕੋਈ ਲੀਡਰ ਨਹੀਂ, ਕੋਈ ਸਰਪੰਚ ਨਹੀਂ, ਕੋਈ ਐਮਐਲਏ ਨਹੀਂ, ਵੀ ਫਿਰ ਕਿਉਂ ਆਉਂਦੇ ਨੇ? ਉਹਦੇ ਜਿੱਦੇ ਆਪਾਂ ਗਏ ਆ, ਮੰਨ ਕੇ ਚੱਲ ਆਪਣੀ ਤਾਂ ਉਹ ਜ਼ਿਲ੍ਹੇ ਦੇ ਵੀ ਨਹੀਂ ਸੀਗੇ, ਐਨੇ ਨਹੀਂ ਦੂਰੋਂ ਦੂਰ ਆਏ ਹੋਏ, ਰਾਜਸਥਾਨ ਦੇ, ਫਿਰੋਜ਼ਪੁਰ ਦੇ, ਜਲੰਧਰ ਤੱਕ, ਅੰਮ੍ਰਿਤਸਰ ਏਰੀਆ ਵੀ ਉਹ ਤੁਸੀਂ ਦੇਖੋ ਕਿੱਥੋਂ ਕਿੱਥੋਂ ਲੋਕ ਆ ਰਹੇ ਨੇ, ਹਨਾ।
ਹੂੰ। ਹੂੰ। ਹੂੰ।
ਭਾਨਾ ਫਿਰ ਵੀ ਪੈਸੇ ਕਢਾ ਰਿਹਾ, ਨਾਲੇ ਭਾਨਾ ਮਾੜਾ ਗਾ ਵੀ ਗੱਲਾਂ ਲੋਕ ਮੈਨੂੰ ਸਮਝ ਨਹੀਂ ਆਉਂਦੀ ਵੀ ਕਰਦੇ ਕਿਉਂ ਨੇ।
ਫੇਰ ਵੀ ਸਹੀ ਗੱਲ ਆ।
ਆਪਾਂ ਤਾਂ ਕਹਿੰਦੇ ਵੀ ਉਹ ਜਮਾਂ ਨਸ਼ੇੜੀ, ਆਪਾਂ ਤਾਂ ਚੰਗੀ ਚੰਗੀ ਸੋਚ ਮੰਗਰ ਤਾਂ ਚੱਲ ਪੋ, ਤੁਸੀਂ ਜਿਹੜੇ ਸੋਫੀ ਉਹ ਚੱਲ ਪੋ ਵੀਰ ਬਣ ਕੇ, ਜਿਹੜੇ ਕਮੈਂਟ ਕਰਦੇ ਨੇ ਮਾੜੇ ਵੀਰੇ ਨੂੰ ਉਹ ਚੱਲ ਪੋ।
ਹੂੰ।
ਫਿਰ ਭਾਨੇ ਨੂੰ ਕਹ ਭਾਈ ਤੂੰ ਘਰੇ ਹਟ ਕੇ ਬਹਿ, ਅਸੀਂ ਖੜਦੇ ਆਂ।
ਹੂੰ।
ਭਾਨੇ ਦੇ ਘਰ ਦੇ ਮੂਹਰੇ ਜਾ ਕੇ ਵੀਡੀਓ ਬਣਾ ਦਿਓ। ਭਾਨਾ ਮੈਂ ਕਹਿਣੀ ਆ ਵੀ ਭਾਨਾ ਨਹੀਂ ਬੋਲੂਗਾ ਇਹ ਚੀਜ਼ ਤੇ। ਫਿਰ ਤੁਸੀਂ ਕਹਿ ਦਿਓ ਭਾਨੇ ਨੂੰ ਪਿੱਛੇ ਹਟ ਜਾ, ਅਸੀਂ ਕਰਾਂਗੇ ਇਹ ਗੱਲ, ਅਸੀਂ ਅਸੀਂ ਪੈਸੇ ਕਢਾ ਕੇ ਦਿੰਨੇ ਆ, ਅਸੀਂ ਸਮਾਜ ਵਾਸਤੇ ਖੜਦੇ ਆ, ਅਸੀਂ ਕਰਾਂਗੇ ਹੈਲਪ ਜਿਹਦੀ ਵੀ ਹੁੰਦੀ ਹੈ।
ਹੂੰ। ਹੂੰ, ਸਹੀ ਗੱਲ ਆ।
ਭਾਨੇ ਨੇ ਕੀ ਕਰਨਾ, ਭਾਨੇ ਨੇ ਕਿੰਨਾ ਕੁ ਖਾ ਲਿਆ, ਕੀ ਭਾਨੇ ਨੇ ਬਣਾ ਲਿਆ, ਹਨਾ।
ਹੂੰ।
ਵੀ ਜੇ ਜੇ ਫਿਰ ਉਹਨੇ ਖਾਦਾ ਵੀ ਹੋਊਗਾ, ਚਲੋ ਮੰਨ ਕੇ ਚੱਲ ਲਓ ਜੇ ਬੰਦਾ ਖਾਂਦਾ ਵੀ ਹੋਊਗਾ, ਜਿਹਦਾ ਅਠਾਰਾਂ ਅਠਾਰਾਂ ਚਾਲੀ ਚਾਲੀ ਲੱਖ ਕਢਾ ਰਿਹਾ, ਉਹ ਕਿਸੇ ਗੱਲ ਤੇ ਨਿਕਲਦਾ ਹੋਊਗਾ।
ਹੂੰ।
ਅੱਜ ਤੱਕ ਤਾਂ ਕੋਈ ਸ਼ਿਕਾਇਤ ਆਈ ਨਹੀਂ, ਕਿਸੇ ਨੇ ਵੀਡੀਓ ਪਾਈ ਨਹੀਂ ਵੀ ਭਾਨੇ ਸੱਤ ਭਾਨਾ ਸਾਥੋਂ ਇੰਨਾ ਲੱਖ ਰੁਪਈਆ ਖਾ ਗਿਆ।
ਵਾਹਨ ਲੈ ਲਿਆ, ਐਂ ਕਰ ਲਿਆ।
ਬਈ ਮਿਹਨਤ ਵੀ ਕਰਦਾ ਅਗਲਾ, YouTube ਤੋਂ ਵੀ ਵੀਰੇ ਨੂੰ ਕਮਾਈ ਆਉਂਦੀ ਹੋਊਗੀ, ਠੀਕ ਆ।
ਹੂੰ।
ਉਹ ਕਿਹੜਾ ਨਾਲੇ ਹੁਣ ਕੋਈ ਵੀ ਉਹੀ ਆ ਜਮੀ ਕੁਛ ਉਹਦੇ ਕੋਲ ਹੈ ਨਹੀਂਗਾ, ਵਧੀਆ ਪ੍ਰਾਪਰਟੀ ਦਾ ਮਾਲਕ ਹੈ, ਜ਼ਮੀਨ ਜਾਇਦਾਦ ਹੈਗੀ ਹੈ।
ਹੂੰ।
ਵੀ ਮੇਨ ਵੀਡੀਓ ਤੇ ਮੇਰੀ ਆ ਅੱਜ ਇਸੇ ਤੇ ਹੀ ਸੀਗੀ, ਬਾਕੀ ਚਲੋ ਆਪਾਂ ਮੱਝਾਂ ਤੇ ਵੀ ਗੱਲਾਂ ਕਰ ਲੈਂਦੇ ਆ।
ਵੀ ਵੀਰੇ ਖਾਸ ਕਰਕੇ ਨਾ ਗਰਮੀ ਦੇ ਵਿੱਚ ਪਸ਼ੂਆਂ ਦਾ ਧਿਆਨ ਰੱਖੋ, ਗਰਮੀ ਨਾ ਹੱਦੋਂ ਵੱਧ। ਆਹ ਝੋਟੀ ਸੀਗੀ, ਪਿੰਦਰ ਤਾਂ ਇੰਨਾ ਰੋਇਆ ਉਹਦੇ, ਇੰਨਾ ਰੋਇਆ, ਇਹ ਤਾਂ ਉੱਥੇ ਬੈਠ ਗਏ ਜਾ ਕੇ, ਕਹਿੰਦੇ ਵੀ ਚੋ ਮੈਂ ਇਸ ਬਚਦੀ ਨਹੀਂ ਹੈਗੀ, ਇੰਨਾ ਬੁਰਾ ਹਾਲ ਹੋ ਗਿਆ ਸੀ।
ਹੂੰ
ਚਲੋ ਫਿਰ ਡਾਕਟਰ ਸਾਹਿਬ ਸੱਦੇ, ਫਿਰ ਮੈਂ ਨਾ ਦਿਨ ਚ ਦੀ ਮੈਂ ਯਕੀਨ ਮੰਨਿਓ ਵੀਹ ਵਾਰੀ ਮੱਝ ਨਮਾਈ ਹੈ, ਕਿਉਂ ਠੰਡਾ ਸਿੱਟੀ ਕੇ ਬਰਫ ਵਾਲਾ ਪਾਣੀ ਪਾ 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 ਨਮਾਈ ਗਈ।
ਹੂੰ
ਪਰ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਹੈ। ਕਿੱਲਿਆਂ ਤੇ ਖੜੀਆਂ ਸੋਹਣੀਆਂ ਲੱਗਦੀਆਂ ਨੇ।
ਹੂੰ
ਮਿਹਨਤ ਵੀ ਦੇਖਿਆ ਕਰੋ ਬੰਦੇ ਦੀ, ਵੀ ਮਿਹਨਤ ਬੰਦਾ ਕਿੰਨੀ ਕਰਦਾ ਹੈ ਨਾ।
ਸਹੀ ਗੱਲ ਆ।
ਪਰ ਬੋਲੂ ਵੀ ਉਹੀ ਜਿਹੜਾ ਬਈ ਦਸਾਂ ਨੌਹਾਂ ਦੀ ਕਿਰਤ ਕਰਦਾਗਾ।
ਹੂੰ ਕਿਰਤ ਕਰਦਾ ਗਾ।
ਹੁਣ ਜੇ ਮੈਂ ਏਸੀ 'ਚ ਬੈਠੀ ਹੋਊਂਗੀ, ਮੇਰੇ ਕੰਨੀਓ ਪਰਿਵਾਰ ਮਰੀ ਜਾਵੇ, ਖਪੀ ਜਾਵੇ, ਮੈਂ ਕਿਉਂ ਬੋਲੂੰਗੀ?
ਕਿਉਂ ਬੋਲੂੰ?
ਮੈਨੂੰ ਬੈਠੀ ਨੂੰ ਉੱਥੇ ਅੰਦਰ ਪਾਣੀ ਰੋਟੀ ਪਾਣੀ ਜਾਊਗਾ, ਠੀਕ ਹੈ, ਚੰਗੀ ਸੋਹਣੀ ਚਾਹ ਜਾਊਗੀ, ਦੁੱਧ 'ਚ ਪੱਤੀ ਜਾਊ, ਮੈਂ ਬੋਲੂ ਵੀ ਕਿਉਂ?
ਹੂੰ
ਜਿਹੜਾ ਬੰਦਾ ਕਰੂਗਾ ਵੀਰੇ ਬੋਲੂਗਾ ਵੀ ਉਹੀ, ਉਹੀ ਬੋਲਦਾ ਹੁੰਦਾ।
ਹੂੰ ਸਹੀ ਗੱਲ ਆ।
ਪਰ ਸਾਡਾ ਸਾਰਾ ਪਰਿਵਾਰ ਮਿਹਨਤ ਕਰ ਰਿਹਾ। ਬਾਈ ਤੁਸੀਂ ਮਾੜਾ ਜਿਹਾ ਹੋਰ ਬੋਲ ਦੋ, ਫਿਰ ਤੁਹਾਨੂੰ ਥੋੜੇ ਜਿਹੇ ਕਹਿ ਦਿੰਦੇ ਨੇ ਫੇਸਬੁੱਕ ਕੀ ਵਿਦਵਾਨ ਵੀ ਇਹ ਬੋਲਦਾ ਨਹੀਂ, ਵੀ ਆਪ ਹੀ ਬੋਲੀ ਜਾਂਦੀ ਹੈ।
ਤੇ ਬਾਈ ਫਿਰ ਗਰਮੀ 'ਚ ਇਹਨਾਂ ਦੀ ਸਾਂਭ ਸੰਭਾਲ ਕਿਵੇਂ ਕਰੀਏ, ਤੂੰ ਹੀ ਦੱਸ ਦੇ ਅੱਜ ਫਿਰ ਹਨਾ।
ਬਹੁਤ ਬਹੁਤ ਆ ਪਹਾੜੀ ਬੰਦ ਹੋ ਜਾਂਦੇ ਨੇ ਪਹਿਲੀ ਗੱਲ ਤਾਂ, ਇਹਨਾਂ ਵਿੱਚ ਜਲਬ ਲੱਗ ਜਾਂਦੀ ਆ।
ਆਹ ਫੋਗਰ ਚਲਾਏ ਨੇ,
ਹੂੰ
ਬਹੁਤ ਮੁਸ਼ਕਲ ਨਾਲ ਉਹਦੇ ਦੋ ਤਿੰਨ ਉਹ ਵਿੱਚ ਹਜੇ ਖੜੇ ਨੇ, ਸਾਰੇ ਹੀ ਚਲਾਏ ਨੇ ਏ ਟੂ ਜ਼ੈਡ ਹੁਣ ਮੈਂ।
ਹੂੰ ਠੀਕ ਹੈ।
ਗਰਮੀ ਨਾਲ ਤਾਂ ਬੁਰਾ ਹਾਲ ਹੋ ਜਾਂਦਾ, ਘੰਟਾ ਵੀ ਇਹ ਪੱਖਿਆਂ ਤੋਂ ਬਿਨਾਂ ਰਹਿ ਨਹੀਂ ਸਕਦੀਆਂ।
ਨਹੀਂ ਰਹਿ ਸਕਦੀਆਂ ਇਹ
ਅਰੇ ਕੂਲਰ ਵੀ ਚੱਲਦੇ ਨੇ।
ਕੂਲਰ ਵੀ ਚੱਲਦਾ।
ਬਾਈ। ਮੈਂ ਕਹਣਾ ਆਹ ਪੱਖੇ ਤਾਂ ਮੈਂ ਕਹਣਾ ਕਿਸੇ ਕੰਮ ਦੀ ਨਹੀਂ।
ਮੇਰੇ ਮੈਂ ਸੌਣ ਲੱਗੇ ਰਾਤ ਨੂੰ ਆ ਕੇ
ਆਹ ਪੱਖੇ ਕਦੇ ਵੀ ਨਾ ਲਾਓ। ਅਸੀਂ ਤਾਂ ਹੁਣ ਜਿਹੜਾ ਖੇਤ ਫਾਰਮ ਬਣਾਉਣਾ ਪਿੰਦੂ, ਆਪਾਂ ਨੀ ਇਹ ਪੱਖੇ ਲਾਉਂਦੇ, ਵੱਡੇ ਪੱਖੇ ਲਾਉਣੇ ਨੇ, ਚਾਹੇ ਪੰਜਾਹ ਹਜ਼ਾਰ ਦੇ ਲਾਉਣੇ, ਇੱਕ ਲਾਵਾਂਗੇ ਏਸੀ ਵਿੱਚ।
ਪੱਖੇ ਤੇ ਲਾਉਂਦੇ।
ਹੂੰ
ਉਹ ਸੰਦੀਪ ਐਂ ਵੀ ਇਹ ਗੱਲ ਨਾ ਸ਼ੈੱਡ ਤਪਦਾ ਹੀ ਬਹੁਤ, ਇਹ ਵੀ ਗੱਲ ਆ, ਹਵਾ
ਹਵਾ ਨਹੀਂ ਨਿਕਲਦੀ, ਹਵਾ ਨਹੀਂ ਜਾਂਦੀ ਕਿਸੇ ਪਾਸੇ।
ਹਵਾ ਕ੍ਰਾਸ ਨਹੀਂ ਨਾ, ਆਹ ਬੰਦ ਹੋ ਜਾਂਦਾ ਪਿੱਛੋਂ ਸਾਰਾ।
ਨਹੀਂ ਨਿਕਲਦੀ ਕਿਸੇ ਪਾਸੇ। ਹਾਂ, ਹਵਾ
ਇੱਕ ਜਿਹੜਾ ਹੁਣ ਜਿਵੇਂ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਉਹ ਦੂਜੀ ਆਪਾਂ ਸੱਤ ਵਾਲੇ ਉਹ ਬਣਾ ਲਈਏ ਕਾਨੇ ਵਾਲੇ, ਵੀਰੇ ਉਹ ਵੀ ਨਹੀਂ ਕਾਮਯਾਬ ਹੈਗੀ।
ਹੂੰ
ਚਲੋ ਮੰਨ ਲਓ ਜੇ ਛੋਟਾ ਮੋਟਾ ਏਰੀਆ ਉਹ ਤਾਂ ਕਵਰ ਹੋ ਜਾਊਗਾ। ਹੁਣ ਮੰਨ ਕੇ ਚਲੋ ਪੰਜਾਹ ਮੱਝਾਂ ਦਾ ਆਪਾਂ ਕਰਨਾ ਹੈ, ਹੁਣ ਕੱਲ ਨੂੰ ਖੇਤ ਦੇ ਵਿੱਚ ਜਗ੍ਹਾ ਪਾਈ ਹੈ ਨਾ, ਪੈਸਾ ਵੀ ਲਾਤਾ ਹਨਾ, ਫਿਰ ਨੇਰੀ ਆ ਗਈ ਚੱਕ ਕੇ ਮਾਰੂਗੀ, ਕੀ ਫਾਇਦਾ?
ਹੂੰ ਹੂੰ
ਉਹ ਤੇ ਗਾਡਰ ਵੀ ਪਾਵਾਂਗੇ, ਉਹ ਪਸ਼ੂਆਂ ਤੇ ਡਿੱਗਣਗੇ, ਨੁਕਸਾਨ ਹੋਊ
ਹਾਂ, ਨੁਕਸਾਨ ਹੋਊਗਾ।
ਨੁਕਸਾਨ ਹੋ
ਹੈ। ਵੀ ਇੱਕ ਵਾਰੀ ਚ ਪੈਸਾ ਚਲੋ ਕੋਈ ਨਾ ਜੇ ਲੱਗਦਾ ਲਾ ਲਓ
ਲੱਗਦਾ। ਹਾਂ,
ਹੂੰ
ਹਨਾ,
ਵਧੀਆ ਨਸ਼ਾ ਤਾਂ ਹੋ ਜੂ, ਲਾਏ ਨਹੀਂ
ਬਾਰ-ਬਾਰ ਪੈਸੇ ਵੀ ਲਾਏ ਨਹੀਂ ਜਾਂਦੇ ਕਿਉਂਕਿ ਨਾ ਚੀਜ਼ ਉਹ ਬਣੇ,
ਨਹੀਂ ਲਾਏ ਜਾਂਦੇ। ਚਲ ਮੰਨ ਲਾ ਆਪਣਾ ਲੱਖ ਡੇਢ ਲੱਖ ਦਾ ਫਾਇਦਾ ਹੋ ਜੂ, ਦੋ ਦਾ ਹੋ ਜੂਗਾ, ਨੁਕਸਾਨ ਦੁੱਗਣਾ ਹੋ ਜੂਗਾ ਨਾ,
ਦੁਬਾਰਾ ਦੁਬਾਰਾ ਕਿਹੜਾ ਕਿੱਥੇ ਲਾਉਣ ਤੇ ਕਮਲਾ।
ਦੁੱਗਣਾ ਹੋ ਜਾਂਦਾ।
ਕਿੰਨਾ ਨੁਕਸਾਨ ਹੋਊਗਾ।
ਸਹੀ ਗੱਲ ਆ।
ਰੱਬ ਨਾ ਕਰੇ, ਚਲੋ ਤਾਰਾਂ ਜਾਣਗੀਆਂ, ਪੱਖੇ ਲਾਵਾਂਗੇ, ਬਾਈ ਚਾਂਸ ਜਿਵੇਂ ਹੁਣ ਗਰਮੀ ਪੈ ਰਹੀ ਹੈ, ਤਾਰ ਸਪਾਰਕ ਹੋ ਕੇ ਅੱਗ ਲੱਗ ਗਈ,
ਇਹ ਮੈਂ ਕਹਣਾ ਭੈਣੇ ਕੱਚੀ ਤਾਰ ਵੀ ਨਹੀਂ ਪਾਉਣੀ ਚਾਹੀਦੀ ਹੈ ਨਾ, ਵੀ ਗਰਮੀ ਬਹੁਤ ਜ਼ਿਆਦਾ।
ਜਮੀ ਨਾ ਪਾਓ। ਆ ਉਹਦੇ ਤਾਂ ਹੀ ਮੱਚੀ ਹੈ
ਹੂੰ ਪੱਕੀ ਤਾਰ ਵਧੀਆ ਪਾ ਲਓ, ਕੇਰਾਂ ਪੈਸੇ ਚੰਗੇ ਲਾ ਲਓ, ਮੁੜ ਕੇ ਲੋੜ ਨਹੀਂ ਪੈਂਦੀ।
ਸਲਕੜੇ ਵਾਲੀ ਸੱਤ ਚ। ਇਹ ਦੇਖ ਤੂੰ ਜਿਵੇਂ ਉਹਦੇ ਸਪਾਰਕ ਮਾਰ ਗਿਆ, ਕਿੰਨੀਆਂ ਮੈਸਾਂ ਉਦੋਂ ਮੱਚੀਆਂ ਸੀ, ਪਤਾ ਨਹੀਂ ਬਿਜਲੀ ਡਿੱਗੀ ਸੀ, ਨੁਕਸਾਨ ਹੋਇਆ ਸੀ ਨਾ।
ਹਾਂ।
ਬਾਈ ਚਾਂਸ ਕੋਈ ਤਾਰ ਸਪਾਰਕ ਮਾਰ ਕੇ ਕਾਨਿਆਂ ਨੂੰ ਅੱਗ ਲੱਗ ਗਈ, ਨਾਲੇ ਤਾਂ ਪਸ਼ੂਆਂ ਦਾ ਨੁਕਸਾਨ ਹੈ, ਪਸ਼ੂ ਮਰਨਗੇ, ਨਾਲੇ ਤੁਹਾਡੀ ਸੱਤ ਗਈ।
ਹੂੰ ਪਸ਼ੂਆਂ ਦਾ ਨੁਕਸਾਨ ਆ।
ਬਈ ਦੋ ਪੈਸੇ ਕੋਈ ਨਾ ਕੇਰਾਂ ਤੁਸੀਂ ਐਡਜਸਟਮੈਂਟ।
ਸੱਤ ਗਈ।
ਸ਼ੈੱਡ 'ਚ ਤਾਂ ਜਮੀ ਨਹੀਂ ਪਾਉਣੀ ਚਾਹੀਦੀ ਕੱਚੀ ਕੱਚੀ ਤਾਰ ਜਮੀ ਵੀ।
ਹੂੰ
ਹੁਣ ਇਹ ਲੋਹਾ ਪਤਾ ਬਾਹਲੀ ਵੱਡੀ ਗਲਤੀ ਕਰੀ ਹੋਈ ਹੈ
ਲੋ ਹਾਂ, ਬਾਹਲੇ ਵੱਡੇ ਪਸ਼ੂ ਖੜੇ ਨਾਲ ਬਹੁਤ ਔਖਾ ਹੋ ਜਾਂਦਾ ਬਾਅਦ ਚ।
ਹੂੰ ਤੇ ਚਲੋ ਭੈਣੇ ਹਨਾ।
ਸਾਡੇ। ਅਸੀਂ ਦੋ ਜਾਣੇ ਨਹੀਂ, ਦੋ ਚਾਚੇ ਹੋਰੇ ਖੜੇ ਨੇ, ਦਿਨ ਰਾਤ
ਸਹਾਰੇ ਪੂਰੇ ਵੀ ਤੀ ਚੱਲਦੇ ਨੇ, ਜਮਾ ਤਾਰਾਂ ਲੱਗੀਆਂ ਪਈਆਂ।
ਹੂੰ
ਬਿਜਲੀ ਦਾ ਵੀ ਚੱਲਦਾ, ਕੋਈ ਪੱਖਾ ਖੜ ਜਾਂਦਾ। ਚਾਚੂ ਮਾੜਾ ਗਾਈ ਮਾੜਾ ਜਰੇ
ਆ ਜਾਓ ਮਾੜਾ ਜਿਹਾ।
ਇਹਨਾਂ ਨੂੰ ਵੀ ਪੁੱਛ ਲਓ, ਸਾਰੇ ਆਏ ਨੇ ਉਹਦੇ ਰਾਤ ਨੂੰ ਵਿਚਾਰੇ ਬਾਰਾਂ ਵਜੇ, ਤਿੰਨ ਵੱਜ ਗਏ ਇਹਨਾਂ ਨੂੰ, ਬਾਰਾਂ ਵਜੇ ਤੋਂ ਤਿੰਨ ਵੱਜ ਗਏ, ਤਿੰਨ ਘੰਟੇ।
ਹੂੰ ਹਾਂ,
ਜੇ ਹੁਣ ਅਸੀਂ ਕਹਿੰਦੇ ਵੀ ਚੱਲ ਬੈਠੀਆਂ ਬੈਠੀਆਂ ਰਹਿੰਦੇ, ਕੋਈ ਚੱਕਰ ਨਹੀਂ ਹੈਗਾ ਨਾ, ਵੀ ਇਹ ਚੀਜ਼ਾਂ ਬਈ ਐ ਨਹੀਂ ਪਲਦੀਆਂ ਹੈਗੀਆਂ।
ਵੀ ਹੁਣ ਤੁਸੀਂ ਦੇਖ ਸਕਦੇ ਹੋ ਨਾ, ਗਰਮੀਆਂ 'ਚ ਨਹੀਂ ਗਾਈਆਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਤੁਸੀਂ ਸਾਡੀਆਂ ਗਾਈਆਂ ਦੇਖ
ਦਿਖਾ ਮਾੜਾ ਜਿਹਾ
ਆ ਬੈਠੀਆਂ ਨੇ
ਸਕਦੇ ਹੋ ਕਿੰਨੀਆਂ ਆਰਾਮ ਨਾਲ ਬੈਠੀਆਂ ਹਨਾ।
ਹੋਂਕ ਚ ਵੀ ਮਾੜਾ ਜਿਹਾ ਨਹੀਂ, ਲਾਲਾਂ ਡਿੱਗਣ ਲੱਗ ਜਾਂਦੀਆਂ ਨੇ।
ਚਾਚਾ ਜੀ, ਉਹਦੇ ਤੁਸੀਂ ਦੇਖ ਲਓ ਕੀ ਹਾਲਾਤ ਸੀ ਜਦੋਂ ਬਾਰਾਂ ਵਜੇ ਆਏ ਹੋ ਰਾਤ ਨੂੰ।
ਹਾਂ, ਵੀ ਗਾਈਆਂ ਨੂੰ।
ਹਾਂ, ਇੱਕ ਵਜੇ ਇੱਕ ਵਜੇ ਆਈ ਸੀ ਅਸੀਂ।
ਬਾਰਾਂ ਵਜੇ ਸੁਣ ਮੈਂ ਕਮਲ ਨੂੰ ਭੇਜਿਆ ਇੱਕ ਵਜੇ, ਤੁਸੀਂ ਤਿੰਨ ਵੱਜ ਗਏ ਸੁਣ।
ਹਾਂਜੀ ਹਾਂਜੀ। ਫਿਰ
ਆ ਚਾਚਾ ਮਾੜਾ ਜਿਹਾ ਵਿੱਚ ਨਾ ਕਿ ਫੇਸਬੁੱਕ ਵਾਲੇ ਵਿੱਚ ਕਰਨਗੇ ਵੀ ਇਹ ਤਾਂ ਉਹੀ ਵੀ ਕੰਮ ਜੇ ਹੋ ਜਾਂਦੇ ਨੇ, ਵੀ ਚਾਚਾ ਬਣ ਕੇ ਦੱਸੀ ਵੀ ਰੋਜ਼ ਤਾਂ ਦੋ ਤਾਂ ਕਦੇ ਪੱਖੇ ਖੜ ਜਾਂਦੇ ਨੇ, ਕਦੇ ਕੁਛ ਹੋ ਜਾਂਦਾ, ਵੀ ਮਿਹਨਤ ਕਰਦੇ ਆ ਕਿ ਉਹੀ ਬਸ ਉਹੀ ਫਿਰਦੇ ਆ ਆਪਾਂ।
ਇੱਕ ਵਜੇ ਤੁਸੀਂ ਮੱਝਾਂ ਨਵਾਈ ਨੇ ਸਾਰੀਆਂ ਫਿਰ।
ਹੂੰ ਚਾਰ ਵੱਜ ਗਏ, ਮੈਂ ਚਾਰ ਵਜੇ ਫੋਨ ਲਾਇਆ ਸੀ।
ਹੈਂ, ਚਾਰ ਵੱਜ ਗਏ ਸੀ।
ਹੂੰ
ਆਓ ਚਾਚੇ ਨੂੰ ਪੁੱਛ ਲਓ ਉਹਦੇ ਹਾਲਾਤ ਕੀ ਨੇ।
ਹੂੰ ਆਹ ਸਾਡਾ ਚਾਚਾ ਬੰਦਾ ਆਇਆ ਵੀ ਸਾਹ ਦਾ ਤੇ ਆ ਵੀ, ਤੇ ਹੁਣ ਉਹਦਨੇ ਆ ਚਾਚੇ ਨਹੀਂ ਆਏ ਹਨਾ ਰਾਤ ਨੂੰ। ਤੇ ਕਿਉਂ ਚਾਚਾ, ਤੈਨੂੰ ਲੱਗਦਾ ਵੀ ਇਹ ਕੰਮ ਸੌਖਾ ਹੈਗਾ? ਹੈ?
ਚਾਚਾ ਜਿਹੜਾ ਹੁਣ ਏਸੀ 'ਚ ਬਹਿ ਕੇ ਕਮੈਂਟ ਕਰਨਾ ਉਹਦੇ ਲਈ ਤਾਂ ਸੌਖਾ ਹੀ ਆ।
ਹੂੰ, ਜਿਹਨੇ ਕੰਮ ਹੀ ਨਹੀਂ ਕਰਨਾ, ਵੱਡੀ ਗੱਲ ਤਾਂ ਇਹ ਆ।
ਹਾਂ,
ਹੂੰ
ਡੈਰੀ ਤੇ ਉਹਨਾਂ ਨੇ ਦੁੱਧ ਪਵਾ ਕੇ ਲਿਆਉਣਾ ਡੋਲੂ 'ਚ।
ਮੈਂ ਮਿਹਨਤ ਦਾ ਫਲ ਫੇਰ ਹੀ ਮਿਲਦਾ ਜੇ ਆਪਾਂ ਸੇਵਾ ਕਰਾਂਗੇ।
ਸੇਵਾ ਕਰ
ਸੇਵਾ ਕਰੀਏ।
ਇੱਕ ਹਾਲਾਤ ਹੁੰਦੇ ਨੇ ਬੰਦੇ ਨੂੰ, ਕਹਿੰਦੇ ਵੀ ਪਤਾ ਨਹੀਂ ਜਿਵੇਂ ਵਾਹਿਗੁਰੂ ਕਹਿੰਦਾ ਵੀ ਵਾਹਿਗੁਰੂ ਨਾ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਚਾਚਾ, ਭਿਖਾਰੀਆਂ ਤੋਂ ਰਾਜ ਕਰਾ ਦਿੰਦਾ ਹਨਾ।
ਹੂੰ
ਇਹ ਚਾਚਾ ਮੰਨ ਲਓ ਇਹਨਾਂ ਦਾ ਬਿਜਲੀ ਦਾ ਸੀ ਕੰਮ, ਜਿਹੜੀਆਂ ਸਾਡੇ ਪਿੰਡ ਦੇ ਵਿੱਚ ਕੋਠੀਆਂ ਨੇ ਸਾਰਿਆਂ 'ਚ ਫਿਟਿੰਗ ਇਹਨਾਂ ਨੇ ਕੀਤੀ ਹੈ।
ਫਿਟਿੰਗ ਇਹਨਾਂ ਦੀ
ਹੂੰ
ਚਾਚਾ ਵੀ ਚੋਟੀ ਦਾ ਮੰਨ ਲਓ ਮਿਸਤਰੀ ਹੈ ਬਿਜਲੀ ਦੇ ਵਿੱਚ, ਉਹ ਮੋਟਰਾਂ ਦੇ ਨੇ, ਮੋਟਰਾਂ ਬੰਨ੍ਹਦੇ ਨੇ ਇਹ ਚਾਚਾ ਵੀ।
ਉਹ ਮੋਟਰਾਂ ਵਾਲਾ।
ਚਲੋ ਵਾਹਿਗੁਰੂ ਦੀ ਕਦੋਂ ਮਾਰ ਪੈਂਦੀ ਉਹ ਪਤਾ ਨਹੀਂ ਲੱਗਦਾ ਹਨਾ।
ਪਤਾ ਨਹੀਂ ਲੱਗਦਾ।
ਹੁਣ ਇਹ ਵਿਚਾਰਾ ਚਾਚਾ ਇਕੱਲਾ ਹੈ, ਇੱਕ ਇਹਨਾਂ ਦੀ ਭੈਣ ਆ ਸਾਡੇ ਧਨੌਲੇ, ਮੇਰੇ ਗੁਆਂਢੀ ਪਿੰਡ, ਪੇਕੇ ਪਿੰਡ ਦੇ ਨਾਲ ਹੈ।
ਹੂੰ
ਤੇ ਉਹ ਹਾਲਾਤ ਬੰਦੇ ਨੂੰ ਚਾਰ ਸਫੇਰਿਓਂ ਬੰਦਾ ਚਾਚਾ ਟੁੱਟ ਜਾਂਦਾ।
ਸਹੀ ਗੱਲ, ਮਨ ਟੁੱਟ
ਚਾਚਾ ਰੋਣ ਲੱਗ ਗਿਆ ਉੱਥੇ, ਮਨ ਟੁੱਟ ਜਾਂਦਾ ਬੰਦੇ ਦਾ ਹਨਾ, ਵੀ ਹੁਣ ਵੀ ਦਿਸਦਾ ਨਹੀਂ ਕੁਛ।
ਹੂੰ
ਹੁਣ ਆਪਣਾ ਪਰਿਵਾਰ ਹੁੰਦਾ, ਕਿੰਨਾ ਵੀ ਬੰਦਾ ਥੱਕਿਆ, ਹਾਂ
ਘਰੇ ਸੰਦੀਪ ਜੀ ਵੀ ਨਹੀਂ ਲੱਗਦਾ ਜਦੋਂ ਕੱਲਾ ਬੰਦਾ ਘਰੇ ਵੱਡੂ ਵੱਡੂ ਕਰਦਾ ਘਰ
ਹੂੰ
ਬੱਚੇ ਹੋਣ, ਹੰਬਿਆ ਥੱਕਿਆ ਬੰਦਾ ਆਉਂਦਾ ਹਨਾ। ਆਪਾਂ ਆਪਾਂ ਕਹਿੰਦੇ ਚਾਚਾ ਵੀ ਘਰੇ ਜਾਈਏ। ਜੇ ਹੁਣ ਕਹਿੰਦੇ ਪੰਛੀ ਨੇ ਉਹ ਵੀ ਇੱਕ ਚਾਚਾ ਉਹਦੇ ਆਲਣੇ 'ਚ ਜਾਂਦੇ ਨੇ, ਸ਼ਾਮ ਨੂੰ ਜਾਂਦੇ ਨੇ ਕਿ ਨਾ, ਵੀ ਆਪਾਂ ਕਹਿੰਦੇ ਆਪਦੇ ਘਰੇ ਡਿੱਗੀਏ।
ਜਾਂਦੇ ਨੇ
ਜਦੋਂ ਘਰੇ ਕੁਛ ਦਿਸਦੀ ਨਹੀਂ ਬੰਦਾ ਚਾਰ ਸਫੇਰੋਂ ਟੁੱਟ ਜਾਂਦਾ ਵੀ ਕੁਛ ਨਹੀਂ ਹੈਗਾ ਨਾ।
ਹੂੰ
ਵਿੱਚ ਦੇਖਣ ਵਾਲਾ ਕਦੋਂ ਤਾਂ ਐਂ ਜੇ ਲੱਗਦੇ ਨੇ ਫਲਾਨਾ ਧਮਕਾ ਨਸ਼ੇੜੀ ਜਿਹਾ ਲੱਗਦਾ, ਵੀ ਮੂੰਹ ਜਿਹਾ ਐਂ ਜੇ ਲੱਗਦਾ। ਬਈ ਇਹ ਚੀਜ਼ਾਂ ਜਮੀ ਨਹੀਂ ਹੈਗੀਆਂ, ਇਹ ਬੰਦੇ ਨਾ ਹਾਲਾਤਾਂ ਨੇ ਤੋੜਤੇ,
ਤੋੜ ਤੇ
ਹੂੰ
ਹਾਲਾਤ ਤੋੜ ਦਿੰਦੇ ਨੇ ਬੰਦੇ ਨੂੰ, ਮਜਬੂਰ ਕਰ ਦਿੰਦੇ ਨੇ ਇਹ ਚੀਜ਼ਾਂ 'ਚ ਜਮੀ ਵੀ ਬੰਦਾ ਫਿਰ ਐਂ ਰਹਿੰਦਾ। ਹੁਣ ਤਾਂ ਚਾਚੇ ਦੀ ਸਿਹਤ ਬਹੁਤ ਵਧੀਆ ਹੋ ਗਈ ਵੀ ਜਦੋਂ ਤੋਂ ਉਹ ਚਾਚਾ ਹੀ ਲੈ ਕੇ ਆਏ ਸੀ।
ਹੂੰ
ਚਾਚਾ ਕਹਿੰਦਾ ਵੀ ਪੁੱਤ ਟੁੱਟਿਆ ਹੰਬਿਆ ਰਹਿੰਦਾ ਬੰਦਾ, ਦੋਸਤ ਹੈ ਚਾਚੇ ਦਾ।
ਹੂੰ
ਚਲੋ ਆਪਾਂ ਵੀ ਉਹਨਾਂ ਦੇ ਪਿਓਾਂ ਵਾਂਗੂ ਸਤਿਕਾਰ ਕਰਦੇ ਹਾਂ। ਸਾਨੂੰ ਚਲੋ ਐਂ ਸਹਾਰਾ ਪਿੰਦਰ ਹੁਣ ਖੇਤ ਪੈਂਦੇ ਨੇ ਵੀ ਸਾਰੇ ਚਾਚੇ ਵਰਗੇ ਘੱਟੋ ਘੱਟ ਸੱਤ ਬੰਦੇ ਹੁੰਦੇ ਨੇ ਖੇਤ ਪੈਂਦੇ ਨੇ, ਵੀ ਕੋਈ ਦਿੱਕਤ ਨਹੀਂ ਆਉਂਦੀ ਹਨਾ।
ਹੂੰ
ਵੀ ਹਾਲਾਤ ਬਹੁਤ ਮਾੜੇ ਨੇ, ਪਰ ਵੀ ਉਹ ਹਾਲਾਤ ਹੁੰਦੇ ਨੇ ਬੰਦੇ ਨੂੰ। ਜਿਹੜੇ ਲੋਕ ਚਾਚਾ ਕਮੈਂਟ ਕਰਨੇ ਨੇ ਉਹ ਬਸ ਐਂ ਕਰਦੇ ਆ।
ਏਸ਼ੀਆ 'ਚ ਬੈਠੇ ਕਰੀ ਜਾਣਗੇ।
ਹੁਣ ਵੀ ਚਾਚੇ ਦਾ ਮਨ ਭਰਿਆ ਵੀ ਉਹ ਚੀਜ਼ਾਂ ਬਾਈ ਹੁੰਦੀਆਂ ਨੇ। ਲੋਕ ਨਾ ਚਾਚਾ ਪੰਜ ਕੁ ਮਿੰਟ ਦੀ ਵੀਡੀਓ ਤੇ ਜੱਜ ਕਰ ਲੈਂਦੇ ਨੇ ਬੰਦੇ ਨੂੰ ਵੀ ਬਸ ਇੰਨੀ ਕੀ ਜ਼ਿੰਦਗੀ ਹੋਈ ਹੈ ਇਹਦੀ ਤਾਂ, ਬਸ ਇਹ ਵੀਡੀਓ ਵਾਲੀ ਨੇ ਇਕੱਲੇ, ਬਸ ਹੋਰ ਕੁਝ ਨਹੀਂ ਹੈਗਾ ਹਨਾ।
ਹੂੰ
ਸਹੀ ਗੱਲ ਆ।
ਚਲੋ ਕਮਲ, ਬਸ ਕੀ ਹੋ ਗਿਆ ਚੱਕ ਨੂੰ?
ਤੇ ਇਹ ਤਾਂ ਮੇਰੇ ਅੱਖ ਦੁਖਦੀ, ਇਹ ਖਾਜ ਹੀ ਹੋਈ ਮੈਂ ਮਰ ਗਈ।
ਦਵਾਈ ਲੈ ਕੇ ਜਾ ਫਿਰ ਉੱਥੋਂ ਹੁਣ।
ਨਾ ਨਾ
ਪਿੰਦਰ, ਦਵਾਈ ਨਾ ਅੱਖ ਜਬਾਨ ਵਾਲੀ ਦਵਾਈ ਦਵਾ ਲਿਆ।
ਦਵਾਈ ਲੈ ਚਲਾਂਗੇ।
ਤੇ ਚਲੋ ਭੈਣੇ ਹਨਾ, ਹਾਂ
ਚਲੋ ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਸਾਰਿਆਂ ਦਾ। ਕਬੀਰ ਬਣ ਕੇ ਪਸ਼ੂਆਂ ਦਾ ਜ਼ਿਆਦਾ ਧਿਆਨ ਰੱਖੋ, ਆਹ ਮਹੀਨਾ ਜ਼ਿਆਦਾ ਔਖਾ ਥੋੜਾ ਜਿਹਾ,
ਹਾਂ,
ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ।
ਗਰਮੀ ਬਹੁਤ ਜ਼ਿਆਦਾ ਹੈ।
ਉਹ ਇੱਕ ਗੱਲ ਹੈਗੀ ਭੈਣੇ, ਚਾਹੇ ਮਹੀਨਾ ਸਾਉਣ ਦਾ ਹੀ ਹੈ ਹਨਾ, ਵੀ ਇਸ ਵਾਰ ਗਰਮੀ ਪਤਾ ਨਹੀਂ ਇੰਨੀ ਜ਼ਿਆਦਾ ਕਿਉਂ।
ਹਾਂ ਹਾਂ, ਪਤਾ ਨਹੀਂ ਬਾਹਲੀ ਜ਼ਿਆਦੇ ਆ, ਬਾਹਲੀ
ਚਾਚਾ ਕਿਉਂ ਹੋ ਰਹੀ ਹੈ ਇੰਨੀ ਗਰਮੀ? ਇਹ ਚਾਚਾ ਜੀ ਐਂ ਕਹਿ ਰਹੇ ਨੇ ਵੀ ਉਹ ਤੁਸੀਂ ਵੀ ਦੱਸੋ ਕਮੈਂਟਾਂ ਦੇ ਵਿੱਚ। ਚਾਚਾ ਜੀ ਕਹਿੰਦੇ ਵੀ ਬਾਹਰਲੇ ਉਹ ਚ ਵੀ ਜਿਵੇਂ ਆਪਾਂ ਕਹਿੰਦੇ ਪਹਾੜੀ ਇਲਾਕੇ 'ਚ, ਬਾਹਰਲੇ ਸੂਬੇ 'ਚ ਕਹਿੰਦੇ ਬਾਰਿਸ਼ ਜ਼ਿਆਦਾ ਹੋ ਰਹੀ ਹੈ। ਤਾਂ ਆਪਾਂ ਸੂਇਆਂ 'ਚ ਪਾਣੀ ਦੇਖੀ ਜਾਂਦੇ ਹਾਂ ਚਾਚਾ, ਲਾਲ ਪਾਣੀ ਆਈ ਜਾਂਦਾ।
ਆਪਣੇ ਉਨੀ ਬਾਰਿਸ਼ ਹੋ ਤਾਂ ਗਈ, ਜੇ ਤਾਂ ਇੱਕ ਦੋ ਦਿਨ ਪੈਂਦੀ ਵਧੀਆ, ਫੇਰ ਤਾਂ ਪ੍ਰਧਾਨ ਨਿਕਲ।
ਹਾਂ, ਉਹ ਧਰਤੀ ਵਾਲੀ ਪ੍ਰਧਾਨ ਨਿਕਲ ਗਈ, ਉਹ ਹੁਣ ਉਹ ਚੀਜ਼ ਨਾ ਗੁੰਮਸ ਬਣ ਗਈ ਜਿਹੜੀ ਹੁਣ ਬਾਹਰੋਂ ਆਪਾਂ ਨੂੰ ਆਉਂਦੀ ਸੀ।
ਨਿਕਲ ਜਾਂਦੀ ਹੈ,
ਮੈਂ ਮੰਨ ਕੇ ਚੱਲ ਉਧਰ ਬਾਰਿਸ਼ ਹੋਈ ਜਾਂਦੀ ਆ, ਆਪਣੇ ਗੁੰਮ ਹੋ ਗਿਆ,
ਹੂੰ
ਗੁੰਮ ਹੋ ਗਿਆ।
ਉਹ ਹਵਾ ਬੰਦ ਹੋ ਗਈ ਹੁਣ।
ਹੂੰ ਹੂੰ ਤੇ ਬਾਕੀ ਤੁਸੀਂ ਦੱਸੋ ਕੀ ਕਾਰਨ ਆ ਇੰਨੀ ਗਰਮੀ ਦਾ ਨਾ। ਤੇ ਬਾਕੀ ਚਲੋ
ਵੀ ਬਾਕੀ ਤੁਸੀਂ ਵੀ ਦੱਸ ਦਿਓ ਬਈ ਜੇ ਤੁਹਾਡੇ ਕੋਲੇ ਵੀ ਪਾ ਹੋਇਆ ਪਸ਼ੂਆਂ ਨੂੰ ਥੋੜਾ ਜਿਹਾ ਮੱਛਰ ਮੁੱਛਰ ਤੋਂ ਬਚਾਉਣ ਦਾ।
ਹੂੰ
ਅਸੀਂ ਵੀ ਕਰਦੇ ਹਾਂ, ਕਰ ਰਹੇ ਹਾਂ ਸਾਰਾ, ਪਰ ਹੱਦੋਂ ਵੱਧ ਹੀ ਮੱਛਰ ਤੇ ਗਰਮੀ ਵੱਧੀ ਪਈ ਹੈ, ਜਮਾਂ ਹੀ ਬਾਹਲੀ ਬੁਰਾ ਹਾਲ ਹੈ।
ਹੂੰ ਤੇ ਚਲੋ ਭੈਣੇ ਧੰਨਵਾਦ ਹਨਾ।
ਧੰਨਵਾਦ ਵੀਰੇ ਸਾਰਿਆਂ ਦਾ, ਸ਼ੇਅਰ ਕਰ ਦਿਓ।
ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਾ ਕਰ ਦਿਓ ਤੇ ਉਹ ਲੋਕਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਬੋਲਦੇ ਨੇ।
ਹਾਂ।
ਧੰਨਵਾਦ ਜੀ।